ਲੈ ਵੀ ਸੱਜਣੋ, ਜੇ ਤੁਹਾਡਾ ਨਾ ਪ੍ਰੋਗਰਾਮ ਆ ਰਿਹਾ ਨੇੜੇ ਤੇ ਤੁਹਾਡਾ ਮਿਸਤਰੀ ਨੇ ਤੁਹਾਨੂੰ ਘਰ ਨਹੀਂ ਦਿੱਤਾ ਤਿਆਰ ਕਰਕੇ, ਤਾਂ ਤੁਹਾਡਾ ਕਮਰਾ 2 ਘੰਟਿਆਂ ਦੇ ਵਿੱਚ ਵੀ ਉਸ ਤਰ੍ਹਾਂ ਦਾ ਤਿਆਰ ਹੋ ਜੂ ਜਿਹੜਾ ਤੁਸੀਂ 2 ਮਹੀਨਿਆਂ ਦੇ ਵਿੱਚ ਤਿਆਰ ਕਰਨਾ ਸੀ, ਕਿਉਂਕਿ ਨਾਰਥ ਇੰਡੀਆ ਦੀ ਇੱਕ ਬਹੁਤ ਵੱਡੀ, ਸਭ ਤੋਂ ਵੱਡੀਆਂ ਫੈਕਟਰੀਆਂ ਚੋਂ ਇੱਕ ਫੈਕਟਰੀ ਨੇ, ਡੈਕੋ ਸਟਾਰ ਫੈਕਟਰੀ ਨੇ, ਜਿਹੜੀ ਸਭ ਤੋਂ ਵੱਡੀ ਗੱਲ ਆ ਆਪਣੇ ਪੰਜਾਬ ਦੇ ਵਿੱਚ ਲੱਗੀ ਹੋਈ ਆ। ਇਸ ਫੈਕਟਰੀ ਨੇ ਸੱਜਣੋ ਕੀ ਕਰਤਾ ਕਿ ਆਮ ਗਾਹਕਾਂ ਲਈ ਆਊਟਲੈਟ ਖੋਲਤਾ ਕਿ ਤੁਸੀਂ ਆਮ ਬੰਦਾ ਵੀ ਆਓ ਤੇ ਸਿੱਧਾ ਫੈਕਟਰੀ, ਆਪਾਂ ਕਹਿ ਸਕਦੇ ਵੀ ਸਿੱਧੀਆਂ ਭਾਖੜੇ ਨਾਲ ਤਾਰਾਂ ਜੋੜ ਲਓ। ਜਿਹੜਾ ਕਮਰਾ ਜਿਹਦੇ 'ਚ ਤੁਹਾਡਾ ਮਤਲਬ ਆਪਾਂ ਕਹਿ ਸਕਦੇ 10 ਗੁਣਾ ਟਾਈਮ, 10 ਗੁਣਾ ਪੈਸਾ ਲੱਗਣਾ ਸੀ, ਉਹ ਸਾਰਾ ਕੁਝ ਬਚਾ ਕੇ ਦੇਣ ਲੱਗਿਆ। ਆਪਣੇ ਨਾਲ ਬਾਈ ਨਿਰਭੈ ਹੋਊਗਾ। ਕਿਸ ਤਰ੍ਹਾਂ ਦੀ ਵੈਰਾਈਟੀ ਆ, ਕਿਵੇਂ ਲੱਗਦੀ ਆ, ਕਿਵੇਂ ਤੁਹਾਡੇ ਕਮਰੇ ਬਣਨਗੇ, ਕਿਹੋ ਜਿਹੀਆਂ ਫਰਸ਼ਾਂ ਬਣ ਜਾਣਗੀਆਂ, ਥੋੜਾ ਜਿਹਾ ਦਿਲ ਥਾਮ ਕੇ ਬੈਠ ਜਾਓ ਸੱਜਣੋ, ਬਹੁਤ ਕਮਾਲ ਦੀ ਵੀਡੀਓ ਹੋਣ ਵਾਲੀ ਹੈ ਤੇ ਬਹੁਤ ਜਾਣਕਾਰੀ ਵਾਲੀ ਹੋਣ ਵਾਲੀ ਆ। ਆਜੋ ਕਰਦੇ ਆ ਸਟਾਰਟ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਿਰਭੈ, ਮੈਨੂੰ ਇੱਕ ਗੱਲ ਤੈਨੂੰ ਸੱਚੀ ਦੱਸਾਂ, ਮੈਨੂੰ ਇਹ ਗੱਲ ਇਹ ਪਤਾ ਸੀ ਕਿ ਆਹ ਪ੍ਰੋਡਕਟ ਪੰਜਾਬ 'ਚ ਵਿਕਦੇ ਆ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਮਾਰਕੀਟ 'ਚ ਤੁਰੇ ਫਿਰਦੇ ਆ, ਪਤਾ ਹੈ।
ਹਾਂਜੀ, ਹਾਂਜੀ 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 ਹਾਂਜੀ
ਪਰ ਇਹ ਨਹੀਂ ਪਤਾ ਸੀ ਕਿ ਇੰਨੇ ਹਜ਼ਾਰਾਂ ਪ੍ਰੋਡਕਟ ਇਹ ਸਾਡੇ ਪੰਜਾਬ ਦੇ ਵਿੱਚ ਹੀ ਕਿਸੇ ਫੈਕਟਰੀ 'ਚ ਬਣ।
ਜੀ ਬਾਈ, ਆਪਣੇ ਕੋਲ ਹੀ ਇਹ ਪਿਛਲੇ 5-6 ਸਾਲ ਤੋਂ ਆਪਾਂ ਬਣਾ ਰਹੇ ਹਾਂ, ਮੈਨੂਫੈਕਚਰਿੰਗ ਕਰ ਰਹੇ ਹਾਂ, ਪਰ ਇੰਪੋਰਟ ਉਸ ਤੋਂ ਪਹਿਲਾਂ ਆਪਾਂ ਇੰਪੋਰਟ ਐਕਸਪੋਰਟ ਕਰਦੇ ਸੀਗੇ।
ਅੱਛਾ, ਪਹਿਲਾਂ ਮੰਗਵਾਉਂਦੇ ਸੀ, ਹੁਣ ਬਣਾਉਂਦੇ ਆ।
ਹਾਂ, ਹੁਣ ਆਪਾਂ ਨੇ ਆਪਣੇ ਯੂਨਿਟ ਲਾ ਲਈ, ਹੁਣ ਸਾਰਾ ਪ੍ਰੋਡਕਟ ਆਪਾਂ ਖੁਦ ਬਣਾਉਣੇ ਆ ਇੱਥੇ।
ਜੇ ਮੰਨ ਲਓ ਮੈਂ ਇੱਕ ਕਮਰਾ ਜਾਂ ਮੈਂ ਜਾਂ ਮੈਨੂੰ ਦੇਖਣ ਵਾਲੇ ਨੇ, ਕਿਸੇ ਵੀ ਬੰਦੇ ਨੇ ਇੱਕ ਕਮਰਾ ਤਿਆਰ ਕਰਨਾ, ਉਹਦੀ ਮੈਂ ਛੱਤ ਵੀ ਤਿਆਰ ਕਰਨੀ ਆ, ਮੈਂ ਉਹਦੀ ਕੰਧ ਵੀ ਤਿਆਰ ਕਰਨੀ ਆ, ਮੈਂ ਉਹਦੀ ਫਰਸ਼ ਵੀ ਤਿਆਰ ਕਰਨੀ ਆ, ਤਾਂ ਤੁਸੀਂ ਸਾਰਾ ਕੁਝ ਤਿਆਰ ਕਰ ਦੋ?
ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਜੀ, ਸਾਰਾ ਕੁਝ। ਡਾਊਨ ਸੀਲਿੰਗ ਵਾਸਤੇ, ਕੰਧਾਂ ਵਾਸਤੇ, ਜੇ ਤੁਸੀਂ ਲਿਵਿੰਗ ਰੂਮ ਦੇ ਵਿੱਚ ਜਿਹੜਾ ਟੀਵੀ ਯੂਨਿਟ ਹੈ ਉਹਦੇ ਵਾਸਤੇ ਵੀ, ਫਲੋਰ ਵਾਸਤੇ ਵੀ, ਸਾਡੇ ਕੋਲੇ ਹਰ ਚੀਜ਼ ਵਾਸਤੇ ਪ੍ਰੋਡਕਟ ਹੈ।
ਸਾਰਾ ਕੁਝ। ਤੇ ਇੱਕ ਮੈਨੂੰ ਰੇਂਜ ਦੱਸ ਦਿਓ, ਪਹਿਲਾਂ ਰੇਂਜ ਤੋਂ ਸ਼ੁਰੂ ਕਰਦੇ ਆ ਬਈ ਐਡੀ ਵੱਡੀ ਸ਼ੀਟ ਜਿੱਡੀ ਮੇਰੇ ਹਿਸਾਬ ਨਾਲ ਵੀ ਜੇ ਬਾਹਲਾ ਨਹੀਂ ਤਾਂ 4 ਕੁ ਸੀਟਾਂ ਨਾਲ ਕੰਧ ਲੱਗ ਜਾਂਦੀ ਹੋਊ,
ਰੇਂਜ ਤੋਂ ਹਾਂਜੀ, ਹਾਂ, ਇਹ 8 ਬਾਏ 4 ਦੀ ਹੈ ਜੀ, 8 ਫੁੱਟ ਬਾਏ 4 ਫੁੱਟ ਦੀ, 32 ਸਕੁਅਰ ਫੁੱਟ ਏਰੀਆ ਕਵਰ ਕਰਦੀ ਹੈ ਇੱਕ ਸ਼ੀਟ।
ਐਡੀ ਸ਼ੀਟ ਦੀ ਰੇਟ ਕਿੰਨੇ ਤੋਂ ਸ਼ੁਰੂ ਹੋ ਜਾਂਦਾ?
ਰੇਂਜ ਜੀ ਇਹ ਆਪਣੇ ਕੋਲੇ 1200 ਤੋਂ ਸ਼ੁਰੂ ਹੋ ਕੇ 3000 ਤੱਕ ਦੀ ਰੇਂਜ 'ਚ ਆਪਣੇ ਕੋਲੇ ਸ਼ੀਟ ਹੈਗੀ ਹੈ।
ਮਤਲਬ ਜਿਹੋ ਜਿਹਾ ਮਰਜ਼ੀ ਕਲਰ।
ਹਾਂ, ਜਿਹੋ ਜਿਹਾ ਮਰਜ਼ੀ ਕਲਰ, ਜਿਹੋ ਜਿਹੀ ਮਰਜ਼ੀ ਕੁਆਲਿਟੀ, ਹਨਾ, ਕਿਉਂਕਿ ਇਹ 'ਚ ਰੇਂਜ ਅਲੱਗ-ਅਲੱਗ ਤਰੀਕੇ ਨਾਲ ਬਦਲਦੀ ਰਹਿੰਦੀ ਹੈ। ਜਿਵੇਂ ਹੁਣ ਤੁਸੀਂ ਦੇਖੋ, ਇਹ ਥੋੜਾ ਸਿੰਪਲ 'ਚ ਆ ਗਿਆ, ਇਹ ਨਾ ਲੇਜ਼ਰ ਪ੍ਰਿੰਟਿੰਗ ਆ ਗਈ। ਇਹ ਤੁਸੀਂ ਕਰੋਗੇ ਨਾ ਸਾਈਡ ਤੋਂ ਇਹਦਾ ਗੋਲਡਨ ਚਮਕਦਾ ਵਿੱਚ।
ਅੱਛਾ ਜੀ, ਆ ਜਿਵੇਂ ਉਹ ਕਾਰਵਿੰਗ ਸਿਰੀ ਚਮਕਦੀ ਹੁੰਦੀ ਹੈ ਫਰੀਦ, ਹਨਾ?
ਹਾਂ ਹਾਂ, ਤੁਸੀਂ ਇਹ 'ਚ ਦੇਖੋਗੇ ਨਾ, ਇਹ 'ਚ ਬਹੁਤ ਸੋਹਣੇ ਸੋਹਣੇ ਡਿਜ਼ਾਈਨ।
ਹਾਂ।
ਠੀਕ ਹੈ, ਕਿਉਂਕਿ ਇਹ ਹਾਂਜੀ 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 ਹਾਂਜੀ
ਤੇ ਇੱਕ ਤਾਂ ਰੇਂਜ ਦੱਸਤੀ ਤੁਸੀਂ ਮੈਨੂੰ, ਇੱਕ ਮੈਨੂੰ ਗੱਲ ਹੋਰ ਕਲੀਅਰ ਕਰੋ ਬਈ ਇਹ ਚੀਜ਼ਾਂ ਜਦੋਂ ਪਹਿਲਾਂ ਆਈਆਂ, ਪਹਿਲੀਆਂ ਦੇ ਵਿੱਚ ਇਹ ਹੁੰਦੀ ਸੀ ਪਲਾਸਟਿਕ ਤੇ ਆਮ ਲੋਕਾਂ ਦੇ ਤਾਰਾਂ ਜੁੜ ਜਾਂਦੀਆਂ ਸੀ ਤੇ ਬਾਈ ਅੱਗ ਲੱਗ ਜਾਂਦੀ ਸੀ।
ਹਾਂ, ਹੁਣ ਇਹ ਕੋਈ ਸਮੱਸਿਆ ਨਹੀਂ ਹੈਗੀ ਜੀ। ਸਾਡਾ ਇਹ ਜਿੰਨਾ ਵੀ ਪ੍ਰੋਡਕਟ ਹੈ ਸਾਰਾ ਐ ਮੰਨ ਕੇ ਚੱਲੋ ਵੀ ਅੱਗ ਨੂੰ ਤਾਂ ਇਹ ਫੜਦਾ ਹੀ ਨਹੀਂ।
ਜੀ।
ਵੀ ਮਤਲਬ ਇਹ ਬਾਲਣ ਨਹੀਂਗਾ।
ਬਾਲਣ ਨਹੀਂ ਹੈਗਾ ਇਹ, ਹਨਾ?
ਵੀ ਬਾਲਣ ਨਹੀਂਗਾ।
ਹਾਂ, ਖੁਦਾ ਨਾ ਖਾਸਤਾ ਕਿਤੇ ਕਿਸੇ ਦੇ ਘਰੇ ਕੋਈ ਤਾਰ ਜੁੜ ਗਈ, ਕੁਝ ਹੋ ਗਿਆ, ਠੀਕ ਹੈ, ਇਹ ਚ ਮੈਂ ਮੰਨ ਕੇ ਚੱਲੋ ਜਿਵੇਂ ਆਪਣੀ ਸਰਾਖ ਹੋ ਜਾਂਦਾ, ਸਰਾਖ ਹੋ ਕੇ ਉੱਤੇ ਖੜ ਜਾਂਦਾ ਇਹ।
ਹਾਂ, ਇਹਦਾ ਤੁਹਾਨੂੰ ਖੜਕਾ ਵੀ ਦੱਸਦਾ ਹੋਊਗਾ ਕਿ ਇਹ ਮੱਚਣ ਵਾਲੀ ਚੀਜ਼ ਨਹੀਂ।
ਹਾਂ, ਮੱਚਣ ਵਾਲੀ ਚੀਜ਼ ਨਹੀਂ ਹੈਗੀ ਇਹ।
ਠੀਕ ਹੈ ਜੀ।
ਹਾਂ।
ਹਾਂ, ਤੇ ਹੁਣ ਮੈਨੂੰ ਇਉਂ ਦੱਸੋ ਵੀ ਇਹ ਜਿਹੜੀ ਚੀਜ਼ ਆ, ਆਹ ਕੰਧਾਂ ਤੇ ਲਾਉਣੀ ਆ, ਇਹਨੂੰ ਕੌਣ ਲਾ ਸਕਦਾ?
ਹਾਂਜੀ ਹਾਂਜੀ ਹਾਂਜੀ।
ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਕੰਧਾਂ ਤੇ ਫਿੱਟ ਕੌਣ ਕਰੂਗਾ?
ਇਸ ਫਿੱਟ ਕਰਨ ਵਾਸਤੇ ਦੇਖੋ, ਵੈਸੇ ਤਾਂ ਅੱਜ ਕੱਲ੍ਹ ਹਰ ਇੱਕ ਸ਼ਹਿਰ 'ਚ ਹੀ PVC ਦੀਆਂ ਦੁਕਾਨਾਂ ਹੈਗੀਆਂ ਨੇ, ਮਿਸਤਰੀ ਹੈਗੇ ਨੇ, ਹਨਾ?
ਜੀ ਜੀ।
ਤੇ ਉਹਦਾ ਮੰਨ ਲਓ ਤੁਸੀਂ ਵੀ ਇਹਨੂੰ ਲਾਉਣ ਦੇ ਅਲੱਗ-ਅਲੱਗ ਤਰੀਕੇ ਨੇ।
ਜੀ।
ਤੁਸੀਂ ਕੋਈ ਡਿਜ਼ਾਈਨ ਬਣਵਾਉਣਾ ਹੈ, ਹਨਾ, ਠੀਕ ਹੈ, ਜਿਵੇਂ ਸ਼ੀਟ ਹੈ, ਸ਼ੀਟ ਨੂੰ ਦੋ ਤਰੀਕੇ ਨਾਲ ਲਾਉਣਾ, ਇੱਕ ਐਕਸੈਸਰੀ ਨਾਲ, ਇਹਦੀ ਗੋਲਡਨ ਸਿਲਵਰ ਐਕਸੈਸਰੀ ਆਉਂਦੀ ਹੈ, ਜਾਂ ਫਿਰ ਸਿਲੀਕੋਨ ਨਾਲ।
ਜੀ ਜੀ, ਅੱਛਾ ਜੀ।
ਹਾਂ, ਇਹਦਾ ਸਾਡਾ ਬੌਂਡ ਆਉਂਦਾ, ਫਿਕਸ ਬੌਂਡ ਕਰਕੇ ਉਹਨੂੰ ਤੁਸੀਂ ਪਿੱਛੇ ਪੇਸਟ ਕਰਕੇ ਸਿੱਧਾ ਲਾ ਸਕਦੇ ਹੋ ਕੰਧ ਤੇ।
ਜੀ, ਹਾਂ, ਅੱਛਾ ਅੱਛਾ, ਐ ਸਿੱਧਾ ਇਹਨੂੰ ਜੋੜ ਕੇ ਇੱਕ ਦੂਜੇ ਨਾਲ ਲਾਈ ਜਾਣਾ।
ਹਾਂ ਹਾਂ,
ਤੇ ਜਿਹੜੀ ਇਹ ਆਹ ਏ, ਇਹ ਜੁਆਇੰਟ ਫ੍ਰੀ ਲੱਗੂਗੀ ਕਿ ਮਤਲਬ ਜੁਆਇੰਟ ਦਿਸਣਗੇ?
ਹਾਂਜੀ ਹਾਂਜੀ ਹਾਂਜੀ। ਹਾਂ, ਨਹੀਂ ਨਹੀਂ ਨਹੀਂ, ਜੁਆਇੰਟ ਫ੍ਰੀ। ਅਗਰ ਤੁਹਾਡਾ ਮਿਸਤਰੀ ਕਾਰੀਗਰ ਵਧੀਆ ਹੈ, ਠੀਕ ਹੈ, ਉਹ ਬਿਲਕੁਲ ਇਹਨੂੰ ਜੁਆਇੰਟ ਫ੍ਰੀ ਕਰ ਦੂਗਾ।
ਹਾਂ
ਜਿਵੇਂ ਆਪਣੇ ਕੋਲੇ ਲੱਗੀ ਹੋਈ ਹੈ ਇੱਥੇ, ਆਹ ਥੰਬਲਿਆਂ ਤੇ ਆਪਣੀ ਲੱਗੀ ਹੋਈ ਹੈ, ਹਨਾ, ਠੀਕ ਹੈ, ਤੁਹਾਨੂੰ ਕਿਤੇ ਜੁਆਇੰਟ ਨਹੀਂ ਹੋਣਾ।
ਹਾਂ। ਤੇ ਆ ਜਿਹੜੀਆਂ ਆ ਚੀਜ਼ਾਂ ਇਹ ਹੈਗੀਆਂ ਗੁਰਦੁਆਰੇ।
ਇਹ ਚੀਜ਼ ਹੈਗੀ ਆ ਸਪੈਸ਼ਲ ਗੁਰੂ ਘਰਾਂ ਵਾਸਤੇ, ਮੰਦਰ ਮਸਜਿਦਾਂ ਵਾਸਤੇ ਕਿਸੇ ਨੇ ਤਿਆਰ ਉੱਥੇ ਜਿਹੜੀ ਕਰਦੇ ਨੇ ਅੱਜ ਕੱਲ੍ਹ, ਹਨਾ।
ਹਾਂਜੀ,
ਸਾਡੇ ਕੋਲ ਬਹੁਤ ਜਗ੍ਹਾ ਤੇ ਇਹ ਮਟੀਰੀਅਲ ਜਾ ਰਿਹਾ ਹੁਣ, ਠੀਕ ਹੈ।
ਹਾਂ, ਅੱਛਾ ਜੀ,
ਇਹ 'ਚ ਪਹਿਲਾਂ ਕੀ ਸੀ ਨਾ, ਇੱਕ ਦੋ ਕਲਰ ਹੀ ਅਵੇਲੇਬਲ ਸੀਗੇ, ਫਿਰ ਅਸੀਂ ਨੇ ਆਪਣੀ ਮੈਨੂਫੈਕਚਰਿੰਗ ਜਦੋਂ ਸ਼ੁਰੂ ਕੀਤੀ, ਇਹ 'ਚ ਵੀ ਹੁਣ ਸਾਡੇ ਕੋਲ 60-65 ਕਲਰ ਅਵੇਲੇਬਲ ਨੇ।
ਹਾਂਜੀ। ਬੱਲੇ ਬੱਲੇ ਬੱਲੇ। ਜੇ ਨਿਰਭੈ ਆਪਾਂ ਗੱਲ ਕਰੀਏ ਵੀ ਟੋਟਲ ਕਿੰਨੇ ਡਿਜ਼ਾਈਨ ਹੋਣਗੇ ਤੁਹਾਡੇ ਕੋਲ ਕੰਧਾਂ ਤੇ ਲੱਗਣ ਵਾਸਤੇ? ਉਹ ਤੋੜ ਦੇਣੇ ਤੇ।
ਜੇ ਆਪਾਂ ਸਾਰੇ ਦੇ ਸਾਰੇ ਡਿਜ਼ਾਈਨਾਂ ਦੀ ਗੱਲ ਕਰੀਏ ਤਾਂ ਸਾਡੇ ਕੋਲੇ ਨਾ ਨਾ ਕਰਦੇ ਵੀ 10,000 ਤੋਂ ਜ਼ਿਆਦਾ ਡਿਜ਼ਾਈਨ ਹੋਊਗਾ,
ਓ ਹੋ ਹੋ, 10,000 ਤੋਂ ਵੱਧ ਡਿਜ਼ਾਈਨ ਆ ਇੰਨਾ ਦਾ।
ਵੱਧ ਡਿਜ਼ਾਈਨ। ਹਾਂ, 20 ਤੋਂ 22 ਕੈਟਾਗਰੀਆਂ ਦੇ ਵਿੱਚ ਸਾਡੇ ਕੋਲੇ ਅਲੱਗ-ਅਲੱਗ ਟਾਈਪ ਦੇ ਪ੍ਰੋਡਕਟ ਨੇ।
ਯਾਰ ਆ ਤਾਂ ਕਮਾਲ ਹੋ ਗਈ, ਕਮਾਲ ਹੋ ਗਈ। ਮਤਲਬ ਕਹਿਣ ਤੋਂ ਭਾਵ ਕਿ ਬੰਦੇ ਨੂੰ ਚੁਆਇਸ ਕਰਨੀ ਔਖੀ ਹੋ ਜਾਊਗੀ ਜੇ ਬੰਦਾ ਇੱਥੇ ਆਊਟਲੈਟ 'ਚ ਆ ਜਾਊਗਾ।
ਹਾਂ ਹਾਂ, ਹੁਣ ਜੇ ਮੰਨ ਕੇ ਚੱਲੋ ਜਿਵੇਂ ਆਪਾਂ ਆਹ ਹੀ ਸੈਕਸ਼ਨ ਦੇਖ ਰਹੇ ਹਾਂ, ਹਨਾ, ਇਹ ਸੈਕਸ਼ਨ ਦੇ ਵਿੱਚ ਹੀ ਸਾਡੇ ਕੋਲੇ 250 ਤੋਂ 300 ਡਿਜ਼ਾਈਨ ਤਾਂ ਡਿਸਪਲੇ ਦੇ ਵਿੱਚ ਲੱਗਿਆ ਪਿਆ ਸਾਡੇ ਕੋਲੇ ਹੁਣ।
ਤੇ ਇਹਦੇ 'ਚ ਐਵੇਂ ਵੀ ਹੋ ਜਾਂਦਾ ਕਿ ਇਹਦੇ ਵਿੱਚ ਜਿਵੇਂ 8x4 ਦੀ ਆਹ, ਇਹ ਵੱਡੀ ਛੋਟੀ ਹੋ ਜੇ
ਹਾਂਜੀ, ਲੰਬਾਈ 'ਚ ਆਪਾਂ ਕਰ ਸਕਦੇ ਹਾਂ, ਚੌੜਾਈ 'ਚ ਨਹੀਂ। ਚੌੜਾਈ ਦੀ ਜਿਹੜੀ ਡਾਈ ਹੈ ਉਹ 4 ਫੁੱਟ ਤੱਕ ਦੀ ਹੋਈ ਹੈ।
ਤੇ ਲੰਬੀ ਕਰ ਸਕਦੇ ਆ?
ਲੰਬੀ ਕਰ ਸਕਦੇ ਹਾਂ, ਪਰ ਉਹ ਐ ਵੀ ਜੇ ਕਿਸੇ ਦੀ ਸਪੈਸ਼ਲ ਡਿਮਾਂਡ ਹੈ ਜਾਂ ਬਲਕ ਆਰਡਰ ਹੈ ਆਪਣੇ ਕੋਲੇ, ਮੰਨ ਕੇ ਚਲੋ ਕਿਸੇ ਨੂੰ 100 ਸੀਟ 200 ਸੀਟ ਇਕੱਠੀ 10 ਫੁੱਟ ਹੀ ਚਾਹੀਦੀ ਹੈ, ਤਾਂ ਆਪਾਂ ਕਢਵਾ ਸਕਦੇ ਹਾਂ, ਕੋਈ ਚੱਕਰ ਨਹੀਂ।
ਹਾਂ ਹਾਂ। ਅੱਛਾ, ਤੁਸੀਂ ਕਢਵਾ ਦਿਓਗੇ।
ਹਾਂ
ਸਭ ਤੋਂ ਵੱਡੀ ਗੱਲ ਇਹ ਆ ਵੀ ਜੇ ਮੈਂ ਕਹਿ ਦਿਆਂ ਕਿ ਮੇਰੀ 9.5 ਫੁੱਟ ਕੰਧ ਆ, ਤਾਂ 9.5 ਫੁੱਟ ਇਕੱਠਾ ਬਲਕ ਚ ਆਰਡਰ ਤਾਂ ਕੱਢ ਦੋਗੇ?
ਹਾਂ ਹਾਂ, ਜੇ ਬਲਕ 'ਚ ਆਰਡਰ ਹੈਗਾ 100 ਸੀਟ 200 ਸੀਟ ਇਕੱਠੀ ਹੈ ਤਾਂ ਅਸੀਂ ਦੇ ਦਾਂਗੇ, ਕੋਈ ਦਿੱਕਤ ਨਹੀਂ।
ਹੂੰ। ਵਾਹ ਵਾਹ ਵਾਹ। ਤੇ ਇੱਕ ਮੈਨੂੰ ਹੋਰ ਦੱਸੋ ਗੱਲ, ਹੁਣ ਮੰਨ ਲਓ ਆਪਾਂ ਨੂੰ ਤਾਂ ਇਹ ਨਹੀਂ ਨਿਰਭੈ ਪਤਾ ਹੁਣ ਗਾਰੰਟੀ ਨਹੀਂ ਇਸ ਗੱਲ ਦੀ ਵੀ ਚੀਮਾ, ਮੈਂ ਸਮਝ ਗਿਆ, ਇੱਕ ਦੂਜੇ 'ਚ ਫਸਦੇ ਆ।
ਹਾਂਜੀ ਕੋਈ ਨਹੀਂ, ਇਹ ਥੋੜਾ ਕੱਲਾ। ਹਾਂ, ਇਹ
ਹੁਣ ਚੀਮਾ ਮੰਡੀ ਦੇ ਵਿੱਚ ਹਰੇਕ ਬੰਦਾ ਚੀਮਾ ਮੰਡੀ ਦੇ ਨੇੜੇ ਨਹੀਂਗਾ, ਤੇ ਕੋਈ ਬੰਦਾ ਮੈਨੂੰ ਐਂ ਦੱਸੋ ਨਿਰਭੈ, ਜੇ ਦੂਰ ਦਾ ਬੰਦਾ ਹੈ ਤਾਂ ਉਹ ਤੁਹਾਡੇ ਨਾਲ ਕਿਵੇਂ ਸੰਪਰਕ ਕਰੇ?
ਹਾਂ, ਅਸਲ 'ਚ ਜੀ ਸਾਡੇ ਨਾ ਪੰਜਾਬ ਦੇ ਵਿੱਚ ਲਗਭਗ ਹਰ ਸ਼ਹਿਰ ਦੇ ਵਿੱਚ ਹੀ ਸਾਡੇ ਕੋਲ ਡੀਲਰ ਡਿਸਟ੍ਰੀਬਿਊਟਰ ਹੈਗੇ ਨੇ ਵੈਸੇ ਤਾਂ।
ਅੱਛਾ ਜੀ।
ਠੀਕ ਹੈ, ਉਹਨੂੰ ਉਹਦੀ ਹਰ ਇੱਕ ਜਗ੍ਹਾ ਤੇ ਮਾਲ ਮਿਲਦਾ, ਵੈਸੇ ਤਾਂ ਆਲ ਇੰਡੀਆ ਕਿਤੇ ਵੀ ਮਿਲ ਜਾਂਦਾ, ਤੁਸੀਂ ਕਿਤੇ ਵੀ ਕਹੋਗੇ, ਠੀਕ ਹੈ, ਤਾਂ ਅਸੀਂ ਉਹਨੂੰ ਉੱਥੇ ਤੱਕ ਪਹੁੰਚਦਾ ਕਰ ਸਕਦੇ ਹਾਂ।
ਹਾਂ ਹਾਂ ਯਾਰ, ਜੇ ਤੇਰੇ ਹਿਸਾਬ ਨਾਲ ਵੀ ਇਹ ਤੁਹਾਡੇ ਕੋਲੇ ਇੰਨੇ 1600 ਕਿੰਨੇ ਡਿਜ਼ਾਈਨ ਆ, 16,000 ਡਿਜ਼ਾਈਨ ਆ, ਯਾਰ ਮੈਂ ਮੰਨ ਲਓ ਆਪਦੀ ਫੋਟੋ ਕਢਾਉਣੀ ਆ ਇੱਥੇ,
ਹਾਂ, ਨਿਕਲ ਕੱਢ ਦਾਂਗੇ ਜੀ।
ਬਣ ਜੂਗੀ?
ਹਾਂ, ਤੁਸੀਂ ਤੁਹਾਡੀ ਫੈਮਿਲੀ ਫੋਟੋ ਹੈ ਜਾਂ ਕੋਈ ਫੰਕਸ਼ਨਲ ਫੋਟੋਆਂ ਨੇ, ਤੁਸੀਂ ਸਪੈਸ਼ਲ ਕਢਵਾਉਣਾ ਚਾਹੁੰਦੇ ਹੋ 8x4 ਚ, 4x4 ਚ, ਠੀਕ ਹੈ, ਤਾਂ ਉਹ ਕੱਢ ਦਾਂਗੇ, ਕੋਈ ਇਸ਼ੂ ਨਹੀਂ ਹੈਗਾ ਸਾਡੇ।
ਹਾਂ, ਮਤਲਬ ਇਹਨੂੰ ਤੁਸੀਂ ਵਾਲਪੇਪਰ ਵਾਂਗੂ ਕਸਟਮਾਈਜ਼ ਕਰਾ ਸਕਦੇ ਆ?
ਹਾਂ, ਕਸਟਮਾਈਜ਼ ਕਰਾ ਸਕਦੇ ਹੋ।
ਵਾਲਪੇਪਰ ਵਾਂਗੂ, ਮਤਲਬ ਮੇਰੇ ਮਨ 'ਚ ਕੋਈ ਵੀ ਡਿਜ਼ਾਈਨ ਆ ਮੈਂ ਉਹ ਬਣਵਾ ਸਕਦਾ ਇੱਥੇ।
ਹਾਂ ਹਾਂ, ਉਹਦੀ ਤੁਸੀਂ ਸਾਨੂੰ ਫਾਈਲ ਦੇ ਦਿਓ।
ਕੋਈ ਬੱਦਲ ਚਾਹੀਦੇ ਆ ਮੈਨੂੰ, ਕੋਈ ਪਹਾੜ ਚਾਹੀਦੇ ਆ ਆਪਣੇ ਕਮਰੇ 'ਚ, ਕੁਛ ਵੀ ਚਾਹੀਦਾ।
ਹਾਂ, ਜੋ ਮਰਜ਼ੀ, ਜੋ ਮਰਜ਼ੀ, ਜੋ ਮਰਜ਼ੀ।
ਤਾਂ ਇਹਦੀ ਮਿਆਦ ਕੀ ਆ ਖਰਾਬ ਹੋਣ ਦੀ, ਇਹਦੀ ਗਲੋਸ ਖਤਮ ਹੋਣ ਦੀ?
ਖਰਾਬ ਹੋਣ ਦੀ ਤਾਂ ਲਗਭਗ ਜੇ ਆਪਾਂ ਕਹਿ ਦਈਏ ਤਾਂ ਲਾਈਫ ਟਾਈਮ ਹੀ ਮੰਨ ਕੇ ਚੱਲੋ, 10-12 ਸਾਲ ਤੱਕ ਕਿਸੇ ਪਾਸੇ ਨਹੀਂ ਜਾਂਦੀ।
ਮਤਲਬ ਆਪਾਂ ਕਹਿ ਲਈਏ ਵੀ ਇਹਨੂੰ ਇਹਦੇ ਜਿਹੜਾ ਉੱਪਰਲਾ ਗਲੋਸ ਆ, ਜਿਹੜੀ ਉੱਪਰਲੀ ਆ ਚਮਕ ਆ,
ਹਾਂ, ਇਹ ਮਰਦੀ ਨਹੀਂ ਹੈਗੀ ਨਾ, ਇਹ ਖਤਮ ਨਹੀਂ ਹੁੰਦੀ।
ਇਹ ਖਤਮ ਨਹੀਂ ਹੋ ਜੂਗੀ? ਅੱਛਾ, ਤੇ ਇੱਕ ਗੱਲ ਮੈਨੂੰ ਹੋਰ ਦੱਸੋ, ਜੇ ਹੁਣ ਮੰਨ ਲਓ ਵੀ ਇਹਦੇ ਉੱਪਰ ਥੋੜੀ ਬਹੁਤੀ ਕੋਈ ਚੀਜ਼ ਨਾਲ ਝਰੀਟ ਤਾਂ ਨਹੀਂ ਪੈ ਜੂਗੀ?
ਹਾਂ ਹਾਂਜੀ, ਨਹੀਂ ਛੇਤੀ ਇਹਦੇ ਤੇ ਕੋਈ ਝਰੀਟ ਨਹੀਂ ਪੈਂਦੀ। ਜੇ ਤਾਂ ਕੋਈ ਹੁਣ ਆਪਾਂ ਤਿੱਖੀ ਚੀਜ਼ ਲੈ ਕੇ ਵੈਸੇ ਹੀ ਫੇਰਨ ਬਹਿ ਗਏ, ਹਾਂ, ਉਹ ਚਾਕੂ ਹੀ ਮਾਰੂ, ਉਹ ਤਾਂ ਬਚਦੀ ਕੋਈ ਨਹੀਂ।
ਹੁਣ ਜੇ ਤਾਂ ਹੁਣ ਕੋਈ ਚਾਕੂ ਹੀ ਮਾਰਨ ਲੱਗ ਜੂ, ਉਹ ਤਾਂ ਬਸ ਦੀ ਗੱਲ ਨਹੀਂ। ਹਾਂ,
ਠੀਕ ਹੈ, ਪਰ ਲਾ ਲਓ ਵੀ ਹਾਂ ਆਮ ਆਪਾਂ ਤੋਂ ਕੋਈ ਚੀਜ਼ ਘਸ ਗਈ, ਕੁਝ ਹੋ ਗਿਆ, ਤਾਂ ਕੋਈ ਝਰੀਟ ਨਹੀਂ ਹੈਗੀ,
ਆ ਦੇਖੋ, ਇਹਦੇ ਖੜਕੇ ਤੋਂ ਤੁਹਾਨੂੰ ਪਤਾ ਲੱਗਦਾ, ਆ ਦੇਖੋ ਵੀ ਇਹ ਮਜ਼ਬੂਤ ਆ। ਉਹ ਨਹੀਂ ਗੱਲ ਵੀ ਅੱਗੇ ਜਿਵੇਂ ਮੰਜੇ ਦਾ ਪਾਵਾ ਵੱਜਣਾ ਤੇ ਪੁੱਤ ਦੀ ਵਿੱਚ ਦੀ ਲੰਘ ਜਾਂਦਾ ਹੁੰਦਾ ਸੀ, ਉਹ ਕੇਸ ਹੈ ਨਹੀਂਗਾ।
ਮਜ਼ਬੂਤ ਹੈ। ਨਾ ਨਾ ਨਾ, ਉਹ ਚੀਜ਼ ਤੇ ਹੈ ਹੀ ਨਹੀਂ। ਜਦੋਂ ਇਹ ਕੰਧ ਦੇ ਉੱਪਰ ਤੁਸੀਂ ਚਿਪਕਾਤੀ ਸ਼ੀਟ।
ਆ ਇਹ ਅੱਛਾ, ਇਹਦਾ ਕੰਧ ਦੇਖੋ, ਜਿਹੜੀ ਆਹ ਚੀਜ਼ ਆ ਨਾ, ਮੈਨੂੰ ਲੱਗਦਾ ਪਹਿਲੀਆਂ ਦੇ ਵਿੱਚ ਆਹ ਹੁੰਦੀ ਸੀਗੀ, ਦੂਜੇ ਆਹ ਹੁੰਦੀ ਸੀ ਹਨਾ, ਇਹ ਕੰਧ ਨੂੰ ਸਪੇਸ ਬਣਾ ਕੇ ਰੱਖਦੀ ਸੀ, ਉਹ ਕੰਧ ਦੇ ਨਾਲ ਹੀ ਲੱਗ ਜਾਣੀ ਆ।
ਹਾਂ, ਆਹ PVC ਸੀ ਪਹਿਲਾਂ। ਹਾਂ, ਇਹ ਦੂਰ ਰਹਿੰਦੀ ਹੈ। ਹਾਂ, ਤੇ ਜਿਹੜੀ ਇਹ ਚੀਜ਼ ਹੈ, ਹਾਂ, ਜਿਵੇਂ ਆਹ ਚੀਜ਼ ਹੈ, ਇਹ ਦੇਖੋ, ਇਹਦੇ ਨਾਲ ਚਿਪੀ ਹੋਈ ਹੈ।
ਹਾਂ,
ਇਹਨੂੰ ਲਾਈ ਨੂੰ ਸਾਡੇ ਕੋਲ ਉਰੇ ਨਾ ਨਾ ਕਰਦੇ ਵੀ 10 ਸਾਲ ਹੋ ਗਏ ਹੋਣਗੇ।
ਜਦੋਂ ਆਊਟਲੈਟ ਖੋਲਿਆ ਸੀ ਉਦੋਂ ਲੱਗੀ ਵੀ ਆ।
ਹਾਂ ਹਾਂ, ਉਸ ਟਾਈਮ ਦਾ ਡਿਜ਼ਾਈਨ ਲੱਗਿਆ ਹੋਇਆ ਇਹ।
ਤੇ ਮੈਨੂੰ ਐਂ ਦੱਸੋ, ਇਹ ਤੁਹਾਡੇ ਕੋਲ ਫਰਸ਼ਾਂ ਹੈਗੀਆਂ ਫਿਰ ਹੁਣ? ਆਹ ਤਾਂ ਕੰਧਾਂ ਹੋ ਗਈਆਂ, ਦਿਖਾਓ ਕਾਂ।
ਹਾਂ, ਫਲੋਰ ਹੈਗੀ ਜੀ, ਫਲੋਰ ਹੈਗੀ, ਫਲੋਰ ਆ ਦੇਖੋ,
ਆ ਜਾਓ ਪ੍ਰੀਤ, ਚਲੋ ਆ ਜਾਓ, ਆ ਜਾ ਪੁੱਤ, ਆ ਜਾਓ। ਜਿਵੇਂ
ਇਹ ਦੇਖੋ, ਇਹ ਫਲੋਰ ਆਪਣਾ ਵੁਡਨ ਫਲੋਰ ਲੱਗਿਆ ਹੋਇਆ।
ਅੱਛਾ, ਆ ਤੁਹਾਡੇ ਵਾਲਾ ਲੱਗਿਆ ਹੋਇਆ,
ਹਾਂ, ਇਹ ਸਾਡੇ ਵਾਲਾ ਲੱਗਿਆ ਹੋਇਆ,
ਇਹ ਲੱਕੜ ਦਾ ਹੀ ਆ ਜਾਂ ਤੁਹਾਡੀ ਮੈਨੂਫੈਕਚਰਿੰਗ ਆ?
ਇਹ ਸਾਡੀ ਮੈਨੂਫੈਕਚਰਿੰਗ ਹੈ।
ਅੱਛਾ, ਦਿਖਾਓਗੇ ਹੋਰ ਫਲੋਰ ਕਿਹੋ ਜਿਹਾ ਦਿਖਾਓਗੇ?
ਹਾਂ, ਅਸੀਂ ਬਣਾਉਣੇ ਆ ਇਹਨੂੰ, ਹਨਾ। ਤੇ ਇੱਕ ਮਿੰਟ,
ਆ ਕਿਹੋ ਜਿਹੀਆਂ ਸ਼ੀਟਾਂ ਆ ਅਲੱਗ?
ਇਹ ਅਲੱਗ ਚੀਜ਼ ਹੈ ਜੀ, ਇਹ ਸੈਲਫ ਅਡੈਸਿਵ ਹੈ।
ਹਾਂਜੀ।
ਇਹ ਪਤਾ ਕੀ ਚੀਜ਼ ਹੈ? ਇਹ ਨਾ ਤੁਸੀਂ ਬਸ ਇਹ ਰੋਲ ਹੈ, ਠੀਕ ਹੈ, ਇਹਨੂੰ ਖੋਲੋ, ਠੀਕ ਹੈ, ਤੇ ਸਿੱਧਾ ਚਿਪਕਾ ਲਓ, ਬਸ ਸਿੱਧਾ ਕੰਧ ਤੇ ਚਿਪਕਾ ਦਿਓ।
ਹੂੰ ਹੂੰ ਅੱਛਾ, ਇਹ ਛੋਟਾ ਆਪਰੇਸ਼ਨ ਆ।
ਹਾਂ,
ਇਹ ਪ੍ਰੀਤ ਛੋਟਾ ਆਪਰੇਸ਼ਨ ਆ।
ਹਨਾ, ਇਹਨੂੰ ਤੁਸੀਂ ਖੋਲੋ, ਸਿੱਧਾ ਚਪੇੜੋ, ਅੱਧੇ ਘੰਟੇ 'ਚ ਤੁਹਾਡੀ ਕੰਧ ਤਿਆਰ ਆ।
ਹੈਂ? ਹਾਂ, ਇਹ ਪਲਾਸਟਰ ਵਾਲੀ ਤੇ ਸਿੱਧਾ ਵੀ। ਇਹ ਜਮਾਂ ਹੀ ਇਹ ਉਹ ਆ ਕੇਸ ਵੀ ਜੇ ਅੱਜ ਪੱਖ ਠੱਕ ਹੋ ਗਿਆ ਤੇ ਪਰਸੋਂ ਨੂੰ ਹੀ ਵਿਚੋਲਾ ਕਹਿੰਦਾ ਵੀ ਚੁੰਨੀ ਚੜਾਵਾ ਕਰ ਲੋ, ਤਾਂ ਇਹ ਪਰਸੋਂ ਨੂੰ ਹੀ ਕੰਧਾਂ ਰਾਤੇ ਰਾਤ ਹੀ ਚੱਕ ਦੋ ਕੰਮ।
ਹਾਂ, ਪਲਸਤਰ ਵਾਲੀ ਤੇ ਸਿੱਧਾ। ਹਾਂ, 2 ਘੰਟਿਆਂ ਦੀ ਕੰਧ ਤਿਆਰ ਆ।
ਹਾਂ, ਵਿਚੋਲਾ ਕਵੇ ਵੀ ਦੇਖ ਕੇ ਗਏ ਸੀ ਘਰ ਕਿਹੋ ਜਿਹਾ ਸੀ ਤੇ ਅੱਜ ਵਿਆਹ ਵੇਲੇ ਕਿਹੋ ਜਿਹਾ ਕਰਤਾ, ਇਹ ਉਹ ਕੇਸ ਆ।
ਹਾਂ ਹਾਂ, ਘੰਟਿਆਂ 'ਚ ਕਿਸੇ ਨੇ ਘਰ ਬਦਲਣਾ, ਕਮਰਾ ਬਦਲਣਾ, ਹਨਾ।
ਹਾਂ, ਇਹ ਉਹ ਕੇਸ ਆ।
ਤੇ ਇਹ 'ਚ ਤੁਹਾਨੂੰ ਸਾਈਜ਼ ਮਿਲ ਜਾਂਦਾ 4 ਫੁੱਟ ਬਾਏ 10 ਫੁੱਟ ਦਾ।
ਇਹ ਵੀ ਤੁਹਾਡੀ ਮੈਨੂਫੈਕਚਰਿੰਗ ਆ?
ਹਾਂ, ਇਹ ਵੀ ਮੈਨੂਫੈਕਚਰਿੰਗ।
ਆਹ ਵੀ ਜੁਗਾੜ ਆ। ਫਰਸ਼ਾਂ ਦਿਖਾਓਗੇ ਕਿ ਕੋਈ ਸੈਂਪਲ?
ਫਰਸ਼ਾਂ ਦੇ ਸਿੰਪਲ ਇੱਕ ਆਪਣੇ ਉਰੇ ਲੱਗਿਆ ਹੋਇਆ, ਇੱਕ ਉੱਪਰ ਲੱਗਿਆ ਹੋਇਆ ਇੱਥੇ।
ਚਲੋ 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 ਚਲੋ। ਆ ਵੀ ਤੁਹਾਡੇ ਡਿਜ਼ਾਈਨ ਹੀ ਲੱਗੇ ਹੋਏ ਆ।
ਹਾਂ, ਇਹ ਸਾਡੀ ਲੱਗੇ ਹੋਇਆ।
ਤੇ ਆ ਜਿਹੜੀ ਆ ਮੋਲਡਿੰਗ ਜੀ ਆ ਕਿੱਥੋਂ ਮਿਲੂ?
ਇਹ ਵੀ ਅਵੇਲੇਬਲ ਹੈ ਆਪਣੇ ਕੋਲੇ, ਇਹ ਵੀ ਹੈ।
ਅੱਛਾ, ਮੋਲਡਿੰਗ ਵੀ ਹੁੰਦੀ ਆ?
ਹਾਂ, ਮੋਲਡਿੰਗ ਵੀ ਹੈ। ਜਿਵੇਂ ਆਹ ਸ਼ੀਟ ਹੈ, ਆਹ ਸ਼ੀਟ ਲੱਗੀ ਨੂੰ ਸਾਡੀ ਨੂੰ 12 ਸਾਲ ਹੋ ਗਏ।
ਹਾਂਜੀ। ਅੱਛਾ,
ਇਹ 'ਚ ਕੋਈ ਸ਼ਾਈਨ ਨਹੀਂ ਮਰੀ, ਕੋਈ ਕੁਛ ਨਹੀਂ। ਅੱਜ ਵੀ ਵਿੱਚ ਖੜ ਕੇ ਦੇਖੋਗੇ ਉਹੋ ਜਿਹੀ ਦਿਸਦੇ ਹੋ,
ਆਹ ਦੇਖੀ ਪ੍ਰੀਤ, ਆਹ ਉਹ ਚੀਜ਼ ਲੱਗੀ ਹੋਈ ਆ ਜਿਹੜੀ ਆਪਾਂ ਦੇਖ ਰਹੇ ਆ।
ਹਨਾ। ਜਿਵੇਂ ਆਹ ਆ ਗਿਆ ਆਪਣਾ ਥੰਮਲਾ ਆ ਗਿਆ, ਹਨਾ, ਉਹੋ ਜਿਹੀ ਪਿਆ ਜਿਹੋ ਜਿਹਾ ਲਾਇਆ ਸੀਗਾ।
ਯਾਰ ਪ੍ਰੀਤ, ਆਪਾਂ ਫਿਰ ਉਹੀ ਗੱਲੀਂ ਬਾਤੋਂ ਹੀ ਤੁਰੇ ਫਿਰਦੇ ਬੰਦੇ ਆ। ਆਹ ਦੁਨੀਆ 12 ਸਾਲ ਪਹਿਲਾਂ ਇੱਥੇ ਪਹੁੰਚ ਗਈ, ਆਪਾਂ ਨੂੰ ਅੱਜ ਪਤਾ ਲੱਗ ਰਿਹਾ, ਹਜੇ ਆਪਾਂ ਤੁਰੇ ਫਿਰੇ ਬੰਦੇ ਆ। ਹੂੰ ਹੂੰ ਆਹ ਚੀਜ਼ਾਂ ਪਈਆਂ ਆਹ।
ਤੇ ਉਸ ਤੋਂ ਬਾਅਦ ਆ ਜਾਈਏ ਤੇ ਮੋਲਡਿੰਗ ਦੇ ਆਪਾਂ ਸੈਂਪਲ ਚੱਕ ਲਈਏ। ਹਾਂ, ਇਹ ਛੋਟੇ ਸਟਿੱਕਰ ਨੇ, ਇਹ ਵੀ ਉਵੇਂ ਹੀ ਚਿਪਦਾ, ਇਹ ਛੋਟਾ ਸਾਈਜ਼ ਛੋਟਾ ਇਹਦਾ। ਕਿਸੇ ਨੇ ਕੋਈ ਇੱਕ ਕੰਧ ਕਰਨੀ ਹੈ ਹਾਈਲਾਈਟ ਉਹਦੇ ਵਾਸਤੇ।
ਤੇ ਯਾਰ ਜੇ ਮੰਨ ਲਓ ਆਹ ਚੀਜ਼ਾਂ ਤੁਹਾਡੇ ਐਂਡੋਰ ਵਾਲੀਆਂ,
ਹਾਂਜੀ, ਇਹ ਇੰਡੋਰ ਹੈ, ਚਾਰਕੋਲ ਸ਼ੀਟ ਹੈ।
ਤੇ ਜੇ ਕਿਸੇ ਨੇ ਬਾਹਰਲੇ ਪਾਸੇ ਕਰਨਾ ਹੋਵੇ ਘਰ ਤੋਂ,
ਬਾਹਰਲੇ ਪਾਸੇ ਵਾਸਤੇ ਸਾਡੇ ਕੋਲ ਐਕਸਟੀਰੀਅਰ ਲੂਰ ਨੇ, ਠੀਕ ਹੈ, ਉਹ ਵੀ ਹੈਗੇ ਆ ਬਾਹਰ ਵਾਸਤੇ ਵੀ।
ਹਾਂ ਉਹ ਵੀ ਹੈਗੇ ਆ।
ਕਿਸੇ ਨੇ ਬਾਹਰਲੀ ਦੀਵਾਰ ਕਰਨੀ ਹੈ, ਉਹ ਐਕਸਟੀਰੀਅਰ ਲੂਰ ਨੇਗੇ, ਠੀਕ ਹੈ।
ਤੇ ਉਹ ਚਾਰਕੋਲ ਦਾ ਕੀ? ਆਹ ਹੋ ਹੋ ਹੋ, ਆਹ ਕੀ ਓਏ, ਆਹ ਦੇਖ,
ਇਹ ਵੀ ਚਾਰਕੋਲ ਹੈ ਜੀ।
ਇਹ ਚਾਰਕੋਲ ਦਾ ਤੇ ਉਹਦਾ ਕੀ ਫਰਕ ਆ?
ਐਕਚੁਅਲ ਚਾਰਕੋਲ ਥੋੜਾ ਲਗਜ਼ਰੀ ਪ੍ਰੋਡਕਟ ਹੈ।
ਅੱਛਾ, ਮਤਲਬ ਮਹਿੰਗਾ।
ਹਾਂ, ਮਹਿੰਗਾ ਥੋੜਾ ਜਿਹਾ, ਹਨਾ।
ਹੂੰ
ਜਿਵੇਂ ਕਿਸੇ ਨੇ ਕੋਈ ਆਪਣੀ ਟੀਵੀ ਯੂਨਿਟ ਤਿਆਰ ਕਰਨੀ ਹੈ ਉਹਦੀਆਂ ਸਾਈਡਾਂ ਨੂੰ ਸਜਾਉਣ ਵਾਸਤੇ, ਠੀਕ ਹੈ, ਜਾਂ ਕੋਈ ਇੱਕ ਕੰਧ ਕਰਨੀ ਹੈ, ਮੰਨ ਕੇ ਚਲੋ ਵੀ ਤਿੰਨ ਕੰਧਾਂ ਤੇ ਬੰਦੇ ਨੇ PVC ਕਰਾ ਲਈ, ਇੱਕ ਕਿਸੇ ਕੰਧ ਤੇ ਚਾਰਕੋਲ ਹੋ ਜਾਂਦੀ ਹੈ।
ਹੂੰ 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 ਨਾਲੇ ਫੀਲ ਲੈਣਾ 3D ਵਰਗਾ, ਹਨਾ?
ਹਾਂ, 3D ਜਮਾਂ। ਹਾਂ,
ਤੇ ਤੁਸੀਂ ਲੈਣਾ ਵੀ ਮਿੰਟੋ ਮਿੰਟ। ਯਾਰ ਦੇਖੋ,
ਪੂਰਾ ਰੈਡੀ ਟੂ ਯੂਜ਼ ਹੈ, ਬਸ ਜਾ ਕੇ ਇੰਸਟਾਲ ਕਰ ਦਿਓ।
ਓਏ ਹੋਏ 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 ਹੋਏ, ਕਰ ਗੱਲ ਪੁੱਤ, ਕਰ ਇੱਧਰ ਨੂੰ ਸੋਹਣਿਆ ਝਾਕ ਲੈ, ਕਰ ਗੱਲ। ਆਹ ਦੇਖ ਲੈ, ਜਿਵੇਂ ਪੂਲ ਵਰਗਾ ਫੀਲ ਨਹੀਂ, ਪੂਲ ਦੇ ਵਿੱਚ ਲੱਗੀ ਹੁੰਦੀ ਟੁਕੜੀ ਹੈਂ।
ਹਾਂ
ਅੱਛਾ, ਇਹਨੂੰ ਚਾਰਕੋਲ ਬੋਲਦੇ ਆ ਬਾਈ ਜੀ?
ਹਾਂ, ਇਹ ਚਾਰਕੋਲ ਦਾ ਸਾਈਜ਼ 2 ਬਾਏ 8 ਹੈ, 2 ਫੁੱਟ ਚੌੜੀ ਹੈ ਤੇ 8 ਫੁੱਟ ਲੰਮੀ ਹੈ।
ਤੇ 8 ਫੁੱਟ ਲੰਮੀ ਆ, ਮਤਲਬ ਦੋ ਪੀਸ ਲੱਗਣਗੇ ਜਿੱਥੇ ਉਹ ਇਹ ਇੱਕ ਲੱਗਦਾ, ਉਹ ਇੱਕ ਲੱਗਦਾ ਸੀ।
ਹਾਂ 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 ਹਾਂ,
ਇਹਨੂੰ ਸਾਰੀ ਕੰਧ ਨੂੰ ਵੀ ਹਾਈਲਾਈਟ ਕਰ ਸਕਦੇ ਆ?
ਹਾਂ, ਸਾਰੇ ਵੀ ਕਰ ਸਕਦੇ ਆ।
ਜਗ੍ਹਾ ਹਾਈਲਾਈਟ ਕਰਨੀ ਆ।
ਉਹ ਦੇਖੋ ਮਿਸਤਰੀ ਦੇ ਡਿਜ਼ਾਈਨ ਬਣਾਉਣ ਤੇ ਹੈ, ਹਨਾ? ਉਹ ਕਿਸ ਤਰੀਕੇ ਨਾਲ ਆਰਕੀਟੈਕਟ ਕਿਸ ਤਰੀਕੇ ਨਾਲ ਤੁਹਾਨੂੰ ਡਿਜ਼ਾਈਨ ਕਰਕੇ ਦਿੰਦਾ ਹੈ।
ਹਾਂ, ਵੀ ਤੁਹਾਡਾ ਆਰਕੀਟੈਕਟ। ਪਰ ਇਹ ਕੰਮ ਘੰਟਿਆਂ ਵਾਲਾ।
ਹਾਂ, ਕੰਮ ਘੰਟਿਆਂ ਵਾਲਾ।
ਨਿਰਭੈ, ਕੋਈ ਤੁਹਾਡੇ ਕੋਲੇ ਮਿਸਤਰੀਆਂ ਦੀ ਵਿਵਸਥਾ ਹੈਗੀ ਹੈ ਕਿ ਨਹੀਂ ਹੈਗੀ?
ਮਿਸਤਰੀਆਂ 'ਚ ਇਹ ਹੈ ਕਿ ਸਾਡੇ ਕੋਲ ਕੁਝ ਕੁ ਜਿਵੇਂ ਇੱਥੇ ਲੋਕਲ ਮਿਸਤਰੀਆਂ ਦੇ ਨੰਬਰ ਅਸੀਂ ਅਵੇਲੇਬਲ ਕਰਾ ਦਿੰਦੇ ਹਾਂ।
ਵੀ ਚੀਮੇ ਦੇ ਨੇੜੇ ਤੇੜੇ।
ਹਾਂ, ਚੀਮੇ ਦੇ ਨੇੜੇ ਤੇੜੇ ਹੋ ਗਿਆ ਤਾਂ 40 45 50 ਕਿਲੋਮੀਟਰ ਤੱਕ ਵੀ ਚੱਲ ਜਾਂਦੇ ਨੇ ਉਹ।
ਅੱਛਾ ਜੀ।
ਹਾਂ, ਜਿਵੇਂ ਉਹਨਾਂ ਨੂੰ ਪੂਰੇ ਘਰ ਦਾ ਤੁਸੀਂ ਆਪਣਾ ਕਰਵਾਉਣਾ ਹੈ ਤਾਂ ਤੁਸੀਂ ਉਹਨਾਂ ਨਾਲ ਆਪਦਾ ਰੇਟ ਵਗੈਰਾ ਕਰਕੇ ਤੇ ਅਸੀਂ ਨੰਬਰ ਦੇ ਦਿੰਦੇ ਹਾਂ, ਰੈਫਰੈਂਸ ਦੇ ਦਿੰਦੇ ਹਾਂ ਵੀ ਐਂ ਕਰਕੇ ਜੀ ਆਹ ਘਰ ਦਾ ਕੰਮ ਕਰਾਉਣਾ।
ਹਾਂ ਹਾਂ, ਠੀਕ ਆ।
ਇਹ ਲੂਅਰ ਆ ਗਏ ਜੀ, WPC ਲੂਅਰ।
ਇਹ ਉਹ ਜਿਹੜੇ ਆਮ ਲੱਗੇ ਹੁੰਦੇ ਆ।
ਹਾਂ, ਇਹ ਇਹਨਾਂ ਦੀ ਅੱਜ ਕੱਲ੍ਹ ਬਹੁਤ ਡਿਮਾਂਡ ਹੈ, ਹਨਾ? ਇਹ ਵੀ ਆਪਣੇ ਕੋਲ ਆਪਣੇ ਬਣਦੇ ਨੇ।
ਓਏ ਪ੍ਰੀਤ, ਆ ਉਹ ਆ ਟੁੱਟਣ ਵਾਲੀ ਚੀਜ਼ ਹੈ ਨਹੀਂ ਇਹ।
ਹਾਂ, ਇਹ ਵੀ ਸਖਤ ਆਈਟਮ,
ਆ ਉਵੇਂ ਨਹੀਂ ਵੀ ਆਏ ਆਏ ਨਹੁੰ ਮਾਰਿਆ ਫਿੱਸ ਗਿਆ, ਉਹ ਕੇਸ ਨਹੀਂਗਾ ਇਹ।
ਹਨਾ? ਇਹ 'ਚ ਵੈਰਾਈਟੀ ਬਹੁਤ ਹੈ। ਇਹ 'ਚ ਜੇ ਕਿਸੇ ਨੂੰ ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਚਾਹੀਦੀ ਹੈ, ਹਨਾ?
ਓਏ ਆਹ ਦੇਖ, ਓਏ ਆਹ ਦੇਖ ਪ੍ਰੀਤ, ਆਹ ਦੇਖ, ਆਹ ਦੇਖ,
ਆ ਜਾਓ, ਠੀਕ ਹੈ। ਇਹ 'ਚ ਇੱਕ ਹੋਰ ਆਈਟਮ ਹੋਰ ਹੈਗੀ ਹੈ ਗਾਹਾਂ,
ਆਹ ਦੇਖ ਪੁੱਤ, ਹੈਂ, ਨੈਕਸਟ ਲੈਵਲ ਚੀਜ਼, ਨੈਕਸਟ ਲੈਵਲ। ਕਰ ਗੱਲ, ਲੈ
ਠੀਕ ਹੈ।
ਕਰ ਗੱਲ।
ਇਹ 23 mm ਚ ਆ ਗਿਆ, ਉਹ 17 mm ਸੀਗਾ।
ਅੱਛਾ, ਇਹ ਉਦੋਂ ਨਰੋਆ ਆ ਗਿਆ, ਉਦੋਂ ਵੀ ਨਰੋਆ ਆ ਗਿਆ।
ਹਾਂ, ਠੀਕ ਹੈ।
ਲੈ ਜਮਾਂ ਹੀ ਸਿਰਾ ਜਿੰਦਾ ਹੀ ਜੜ ਕੰਮ ਕਰਨਾ।
ਇਹ 'ਚ ਵੈਸੇ ਇਹ ਸਪਾਰਕਲ ਵਾਲਾ ਕਲਰ ਵੀ ਹੈਗਾ ਸਾਡੇ ਕੋਲ, ਕਿਸੇ ਨੂੰ ਸਪਾਰਕਲ ਚਾਹੀਦਾ।
ਬਈ ਪ੍ਰੀਤ ਨਾ ਮੈਨੂੰ ਇਹਨੂੰ ਬਾਹਰ ਕੱਢ ਲੈਣ ਦੇ,
ਲਓ ਜੀ,
ਮੈਨੂੰ ਕੱਢ ਲੈਣ ਦੇ ਬਾਹਰ। ਆ ਜਾ। ਹੁਣ ਤੇਰੇ ਕੈਮਰੇ ਦਾ ਕਸੂਰ ਹੋਊਗਾ ਜੇ ਤੁਸੀਂ ਇਹ ਚੀਜ਼ ਨੂੰ ਨਾ ਦੇਖ ਸਕਿਆ।
ਦੱਸਦਾ
ਦਿਖਦਾ ਕੀ ਦਿਖਦਾ?
ਸਪਾਰਕਲ ਜੀ
ਸਪਾਰਕਲ ਜੇ ਦਿਖਦੇ ਆ ਨਾ, ਬਾਹਲੀ ਸਿਰਾ ਚੀਜ਼ ਨਾਲ ਪੈ।
ਨਾ। ਇਹ 'ਚ ਪਲੇਨ ਗ੍ਰੇ ਵੀ ਅਵੇਲੇਬਲ ਆਪਣੇ।
ਪਲੇਨ ਗ੍ਰੇ ਵੀ ਮਿਲ ਜੂਗਾ ਇਹ ਚ।
ਹਾਂ, ਪਲੇਨ ਗ੍ਰੇ ਵੀ ਮਿਲ ਜੂ। ਤੇ ਇਹ 'ਚ ਇੰਗਲਿਸ਼ ਕਲਰ ਵੀ ਆਪਣੇ ਕੋਲ 4-5 ਅਵੇਲੇਬਲ ਨੇ। ਇੰਗਲਿਸ਼ ਕਲਰਾਂ 'ਚ ਜਿਹੜੇ ਸੋਲਿਡ ਪਲੇਨ ਕਲਰ ਨੇ, ਹਨਾ, ਪਲੇਨ ਗ੍ਰੀਨ ਹੋ ਗਿਆ, ਪਲੇਨ ਬਲੂ ਹੋ ਗਿਆ, ਲਾਈਟ ਬਲੂ ਹੋ ਗਿਆ, ਸਕਾਈ ਬਲੂ ਹੋ ਗਿਆ, ਠੀਕ ਹੈ, ਉਹ ਚੀਜ਼ ਵੀ ਅਵੇਲੇਬਲ ਹੈ।
ਤੇ ਯਾਰ ਆ
ਇਹ ਆਪਣਾ ਸਿੰਪਲ PVC panel ਜਿਹੜਾ ਆਪਾਂ ਲੱਗਦਾ ਘਰਾਂ 'ਚ, ਹਾਂ, ਪਹਿਲੇ 'ਚ ਲੱਗਦਾ ਸੀ।
ਜਿਹੜਾ ਪਹਿਲੀਆਂ 'ਚ ਲੱਗਦਾ ਹੁੰਦਾ ਸੀ, ਬਣਦਾ ਉਹ ਵੀ ਆ।
ਹਾਂ ਹਾਂ, ਬਣਦਾ ਉਹ ਵੀ ਹੈ।
ਇਹ ਪੂਰਾ ਕਮੰਦਾ ਹੋਊ ਫਿਰ।
ਇਹਦੀ ਰੇਂਜ ਤੁਸੀਂ ਐ ਮੰਨ ਕੇ ਚੱਲੋ ਵੀ ਆਪਣੇ ਕੋਲੇ 1100 1200 ਤੋਂ ਸ਼ੁਰੂ ਹੋ ਕੇ 2700 2800 ਤੱਕ ਦੀ ਰੇਂਜ 'ਚ ਇਹ ਵੀ ਅਵੇਲੇਬਲ ਹੈ। ਕਿਸ ਤਰ੍ਹਾਂ ਦੀ ਕੁਆਲਿਟੀ ਚਾਹੀਦੀ ਹੈ ਉਸ ਤਰ੍ਹਾਂ ਦੀ ਕੁਆਲਿਟੀ ਆਪਾਂ ਬਣਾ ਦਿੰਦੇ ਹਾਂ।
ਇਹ ਵੀ ਹੈਗਾ। ਜਿਹੜਾ ਪਹਿਲੀਆਂ ਦੇ ਵਿੱਚ ਲੱਗਦਾ ਹੁੰਦਾ ਸੀ ਪ੍ਰੀਤ, ਇਹ ਉਹ ਆ ਜਿਹੜਾ ਉਹ ਲੋਕ ਚ ਲੋਕ ਜਫਾਤਾ।
ਹਾਂ ਹਾਂ, ਲੋਕ ਚ ਲੋਕ ਪਾ ਕੇ।
ਇਹ ਉਹ ਚੀਜ਼ ਹੈ, ਇਹ ਉਹ ਚੀਜ਼ ਆ ਜਿਹੜੀ ਉਹ ਸ਼ੀਟ ਆ ਬਣੀ ਤਣੀ, ਉਹ ਵੈਸੇ ਉਹ ਐਂਡਲੈਸ ਆ, ਹਨਾ?
ਹਾਂ, ਇਹ ਉਹ ਚੀਜ਼ ਆ ਗਈ। ਹਾਂ, ਉਹ 'ਚ, ਹਾਂ, ਉਹ ਐਂਡਲੈਸ ਹੈ, ਉਹਦੇ ਡਿਜ਼ਾਈਨ ਨਾਲ ਡਿਜ਼ਾਈਨ ਮੈਚ ਕਰਦਾ। ਵੈਸੇ ਇਹ 'ਚ ਵੀ ਡਿਜ਼ਾਈਨ ਨਾਲ ਡਿਜ਼ਾਈਨ ਮੈਚ ਕਰਦੇ ਨੇ ਸਾਰੇ, ਜੇ ਕੋਈ ਮਿਸਤਰੀ ਵਧੀਆ ਕਾਰੀਗਰ ਹੋਵੇ ਤਾਂ ਇਹ 'ਚ ਵੀ ਉਹ ਵਿੱਚੋਂ ਲੋਕ ਜਿਵੇਂ ਆ ਸਾਡੇ ਜਮਾ ਲੋਕ ਨਾਲ ਲੋਕ ਮੈਚ ਕਰ ਜਾਂਦਾ।
ਹਾਂ। ਹੂੰ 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 ਨਹੀਂ, ਅਕਸਰ ਇਹ ਚੀਜ਼ ਨੂੰ ਵੀ ਆਈ ਨੂੰ ਬਹੁਤ ਟਾਈਮ ਹੋ ਗਿਆ ਨਿਰਭੈ, ਹੁਣ ਤਾਂ ਅਕਸਰ ਇਹ 'ਚ ਵੀ ਸੁਧਾਰ ਬਹੁਤ ਹੋ ਗਿਆ।
ਹਾਂ, ਬਹੁਤ ਸੁਧਾਰ ਹੋ ਗਿਆ ਹੁਣ ਤਾਂ।
ਆਹ ਸੇ ਆਹ ਮੱਚਣ ਵਾਲੀ ਟੁੱਟਣ ਵਾਲੀ ਚੀਜ਼ ਇਹ ਵੀ ਹੈ ਨਹੀਂ।
ਨਹੀਂ ਨਹੀਂ ਨਹੀਂ, ਇਹ ਵੀ ਹੈ ਨਹੀਂ।
ਹਨਾ? ਜਿਵੇਂ ਪਹਿਲੀਆਂ ਦੇ ਵਿੱਚ ਤਾਂ ਨਾ ਕਈ ਵਾਰੀ ਐਂ ਬੈਠੇ ਤੋਂ ਸੁੱਤੇ ਐਂ ਕੂਹਣੀ ਵੱਜ ਜਾਣੀ, ਉਹਦੇ ਵਿੱਚ ਦੀ ਕੂਹਣੀ ਲੰਘ ਜਾਣੀ, ਹਨਾ?
ਹਾਂ, ਨਾ ਨਾ ਨਾ, ਉਹ ਚੀਜ਼ ਹੈ ਨਹੀਂ, ਉਹ ਗੱਲ ਖਤਮ ਹੋ ਗਈ, ਕਿਉਂਕਿ ਹੁਣ ਕੁਆਲਿਟੀ ਦਾ ਬਹੁਤ ਫਰਕ ਪੈ ਗਿਆ ਪਹਿਲਾਂ ਨਾਲੋਂ।
ਉਹ ਗੱਲ ਖਤਮ ਹੋ ਗਈ। ਆਹ ਕਹਿਣ ਤੋਂ ਭਾਵ ਆਪਾਂ ਕਹਿ ਸਕਦੇ ਵੀ ਸਿਰਾ ਚੀਜ਼ ਹੈ ਜਿਹੜੀ ਉਹ ਚਾਰਕੋਲ ਬੋਲਦੇ ਨੇ।
ਹਾਂ, ਇਹ 'ਚ ਤੁਸੀਂ ਦੇਖੋ, ਇਹਦੇ ਡਿਜ਼ਾਈਨ ਦੇਖੋ, ਇਹ 'ਚ ਤਾਂ ਬਹੁਤ ਸੋਹਣੇ ਸੋਹਣੇ ਹੁਣ ਡਿਜ਼ਾਈਨ ਆਪਾਂ ਲੈ ਕੇ ਆਏ ਹਾਂ ਨਵੇਂ, ਹੁਣੇ ਤਿਆਰ ਕੀਤੇ ਨੇ ਸਾਰੇ ਡਿਜ਼ਾਈਨ ਇਹ।
ਨਿਰਭੈ ਉਰੇ ਆ, ਇੱਧਰ ਇੱਧਰ ਆ।
ਹਾਂਜੀ ਹਾਂਜੀ ਹਾਂਜੀ।
ਉਹ ਆ ਵਿੱਚ ਪਾਇਆ ਵਾ ਇਹਦੇ ਡਿਜ਼ਾਈਨ ਕਿ ਯਾਰ ਇਹ ਉਹ ਹੈਗਾ।
ਹਾਂ, ਇਹਦੇ ਵਿੱਚ ਗੋਲਡਨ ਲਾਈਨ ਪਾਈ ਹੋਈ ਹੈ।
ਇਹ ਪੁੱਤ ਦਾ ਬਾਹਲਾ ਸਿਰਾ ਚੀਜ਼ ਆ। ਲੈ ਆਹ ਦੇਖ, ਆ ਇੱਕ ਹੀ ਸੀਟ ਆ ਸਾਰੀ?
ਨਹੀਂ, ਇਹ 10-10 ਇੰਚ ਦੇ ਪੀਸ ਨੇ ਇਹ।
ਦੋ। ਅੱਛਾ, ਪਤਾ ਨਹੀਂ ਲੱਗਦਾ।
ਹਾਂ, ਇਹ 10-10 ਇੰਚ ਦੇ ਪੀਸ ਨੇ। ਇਹ ਤਾਂ ਜਮੀ ਸੀਮਲੈਸ ਡਿਜ਼ਾਈਨ ਹੈ ਸਾਰਾ, ਹਨਾ। ਜਿਵੇਂ ਆਹ ਵਾਈਟ ਹੈ, ਵਾਈਟ ਦੇ ਵਿੱਚ ਤੁਹਾਨੂੰ ਜਮਾ ਜੋੜ ਨਹੀਂ ਪਤਾ ਲੱਗਦਾ ਵੀ ਜੋੜ ਕਿੱਥੇ ਹੈ।
ਇਹਨੂੰ ਮੱਲਾ ਉਹ ਕਹਿੰਦੇ ਆ ਜਿਹਨੂੰ ਸਿਰਾ।
ਹਾਂ, ਇਹ ਫਲੂਟ ਪੈਨਲ ਆ।
ਯਾਰ ਜੇ ਹੁਣ ਮੰਨ ਲਾ ਵੀ ਕਿਸੇ ਨੇ ਮੁੰਡੇ ਨੇ ਯਾਰ ਇਹ ਕੰਮ ਕਰਨਾ ਹੋਵੇ ਤੁਹਾਡੇ ਵਾਲਾ, ਤੇ ਯਾਰ ਉਹਨੂੰ ਡੀਲਰਸ਼ਿਪ ਦੇ ਦਿਓਗੇ ਜੇ ਉਸ ਏਰੀਏ 'ਚ ਨਾ ਹੋਇਆ?
ਹਾਂਜੀ ਜੀ, ਜ਼ਰੂਰ। ਹਾਂ, ਉਸ ਏਰੀਏ 'ਚ ਸਾਡਾ ਡੀਲਰ ਨਾ ਹੋਇਆ, ਠੀਕ ਹੈ, ਤਾਂ ਉਹਨੂੰ ਜ਼ਰੂਰ ਅਸੀਂ ਮੋਸਟ welcome ਹੈ।
ਹੂੰ
ਕੋਈ ਵੀ ਮੁੰਡਾ ਆਪਣਾ ਪੰਜਾਬੀ ਭਰਾ ਕਰਨਾ ਚਾਹੁੰਦਾ ਹੈ, ਹਾਂ
ਹੂੰ ਕੋਈ ਰੁਜ਼ਗਾਰ ਪੈਣਾ ਚਾਹੁੰਦਾ ਯਾਰ, ਫੈਕਟਰੀ ਆ ਦੇਖੋ ਪੰਜਾਬ ਦੇ ਵਿੱਚ ਆ, ਤੇ ਜੇ ਕੋਈ ਹੋਰ ਪਰਿਵਾਰ ਰੋਟੀ ਪੈਣੀ ਚਾਹੁੰਦਾ, ਸੋਹਣਾ ਕੰਮ ਕਰਨਾ ਚਾਹੁੰਦਾ ਆਪਦੇ ਇਲਾਕੇ 'ਚ ਕਾਰੀਗਰ ਆ।
ਹਾਂ ਹਾਂ ਹਾਂ, ਉਹ ਆਪਦੀ ਮਿਹਨਤ ਕਰਨਾ ਚਾਹੁੰਦਾ ਹੈ, ਠੀਕ ਹੈ, ਤਾਂ ਉਹ ਸਾਡੇ ਕੋਲੇ ਆਵੇ, ਮਿਲੇ, ਠੀਕ ਹੈ, ਤੇ ਉਹਨੂੰ ਮਾਰਕੀਟ ਨਾਲੋਂ ਵਧੀਆ ਸੋਹਣੀ ਰੇਟ ਤੇ ਅਸੀਂ ਉਹਦਾ ਕੰਮ ਚਾਲੂ ਕਰਵਾਵਾਂਗੇ।
ਹੂੰ ਹੂੰ ਹੱਥ ਦਾ ਕਾਰੀਗਰ ਆ। ਤੇ ਯਾਰ ਆਹ ਤੁਹਾਨੂੰ ਕਾਪੀਆਂ ਜਿਹੀਆਂ ਦੇ ਦੇਣੀਆਂ ਇਹਨਾਂ ਨੇ, ਤੇ ਤੁਸੀਂ ਆਰਡਰ ਮਾਰਨਾ ਤੇ ਉਹੀ ਚੀਜ਼ ਆ ਜਾਣੀ।
ਹਾਂ ਹਾਂ, ਉਹੀ ਚੀਜ਼ਾਂ ਨੇ, ਬਸ ਨੰਬਰ ਦੱਸਣਾ, ਸਾਡੇ ਨੰਬਰ ਲੱਗੇ ਹੋਏ ਨੇ ਹਰ ਚੀਜ਼ ਨੂੰ।
ਤੇ ਆਹ ਕੀ ਪਿਆ, ਸੈਂਪਲ ਪਿਆ?
ਇਹ ਚਾਰਕੋਲ ਸੈਂਪਲ ਹਨਾ,
ਅੱਛਾ, ਜਿਹੜੇ ਉਹ ਮਿਸਤਰੀ ਨੇ ਅਗਲੇ ਨੇ ਘਰੇ ਜਾ ਕੇ ਦਿਖਾਉਣੇ ਆ।
ਹਾਂ ਦਿਖਾਉਣੇ ਨੇ, ਠੀਕ ਹੈ। ਜਾਂ ਮੰਨ ਕੇ ਚਲੋ ਵੀ
ਹੂੰ ਹੂੰ ਹੂੰ
ਕਿਸ ਨੂੰ, ਜਿਵੇਂ ਹੁਣ ਆਪਾਂ ਉੱਥੇ ਲੱਗੇ 'ਚ ਤੇ ਆਪਾਂ ਨੂੰ ਨਹੀਂ ਵੀ ਕਿਸੇ ਚੀਜ਼ ਦਾ ਪਤਾ ਲੱਗਦਾ, ਤਾਂ ਅਸੀਂ ਸੈਂਪਲ ਰੱਖਦੇ ਹਾਂ, ਤੁਸੀਂ ਸੈਂਪਲ ਫੜ ਕੇ ਉਸ ਚੀਜ਼ ਨੂੰ ਫੀਲ ਕਰ ਸਕਦੇ ਹੋ।
ਹੂੰ ਹੂੰ ਆਹ ਬਈ ਉਹ ਮੋਲਡਿੰਗ ਜਿਹਦੀ ਗੱਲ ਕਰਦੇ ਸੀ।
ਇਹ ਮੋਲਡਿੰਗ ਹੈ ਜੀ, ਹਾਂ, ਜਿਹੜੀ ਆਪਾਂ ਮੋਲਡਿੰਗ ਦੀ ਗੱਲ ਕਰਦੇ ਸੀਗੇ, ਠੀਕ ਹੈ।
ਹਾਂ ਵੀ ਇਹ ਖੂੰਜਿਆਂ ਖਾਂਜਿਆਂ ਤੇ ਲਾਉਣ ਵਾਸਤੇ ਆਹ ਮੋਲਡਿੰਗਾਂ ਪਈਆਂ।
ਹਾਂ, ਕਾਰਨਰ ਤੇ, ਜਾਂ ਜਿਵੇਂ ਅੱਜ ਕੱਲ੍ਹ ਨਾ ਉਹ ਕੱਲੀ ਮੋਲਡਿੰਗ ਨਾਲ ਹੀ ਡਿਜ਼ਾਈਨ ਬਣਾ ਦਿੰਦੇ ਨੇ, ਉਹ ਜਿਵੇਂ ਫੋਟੋ ਫਰੇਮ ਜੇ ਬਣ ਜਾਂਦੇ ਨੇ, ਜਿਵੇਂ ਉਹ ਚੀਜ਼ ਵਾਸਤੇ।
ਹਾਂ, ਫਰੇਮ ਫਰੂਮ ਜਿਵੇਂ ਤੁਸੀਂ ਇਹਦੇ PVC 'ਚ ਆਪਦੀ ਫੋਟੋ ਖਿਚਾ ਲਈ ਤੇ ਇਹਦੇ ਨਾਲ ਬਣਾਤਾ ਉਹਦੇ ਆਲੇ ਦੁਆਲੇ ਫਰੇਮ।
ਹਾਂ, ਇਹਦੇ ਨਾਲ ਉਹਦਾ ਫਰੇਮ ਬਣ ਗਿਆ।
ਤੇ ਦੇਖਣ ਵਾਲਾ ਕਹੇ ਇਹ ਲੱਗੀ ਕਿਵੇਂ ਆ, ਲਮਕਾਈ ਕਿਵੇਂ ਆ ਤੇ ਖੜੀ ਕਿਵੇਂ ਆ।
ਹਾਂ
ਇਹ ਉਹ ਚੀਜ਼ ਆ, ਮੋਲਡਿੰਗਾਂ ਸਾਰੇ ਤਰ੍ਹਾਂ ਦੀਆਂ ਤੁਹਾਡੇ ਕੋਲੇ ਹੀ ਬਣਦੀਆਂ।
ਹਾਂ ਹਾਂ, ਇਹ ਸਾਡੇ ਕੋਲ ਹੀ ਬਣਦੀ ਹੈ, ਇਹ 'ਚ ਆਪਣੇ ਕੋਲ ਸਾਰੀ।
ਠੀਕ ਆ। ਤੇ ਆਹ ਕੀ ਚੀਜ਼ ਪਈ ਆ? ਆਹ ਖਪਰੇ ਜੇ।
ਇਹ ਜੀ ਜਿਹੜੀ ਆਪਾਂ ਝੌਂਪੜੀ ਬਣਾਉਣੇ ਆ, ਹੱਟ ਬਣਾਉਣੇ ਆਗੇ, ਠੀਕ ਹੈ, ਜਿਹੜੀਆਂ ਉਹ ਚਾਦਰਾਂ ਦੀ, ਜਿਹੜੀਆਂ ਚਾਦਰਾਂ ਦੀ ਬਣਦੀ ਆ, ਉਹ ਚਾਦਰਾਂ ਨੇ ਇਹ, ਇਹਨੂੰ ਸਿੰਗਲਸ ਕਹਿ ਜਾਂਦੇ ਨੇ।
ਹਾਂ, ਉਹ ਬਾਈ ਸੇਵਕ ਸਿੰਘ ਮਕੈਨੀਕਲ ਵਾਲਿਆਂ ਨੇ ਜਿਹੜੀ ਛੱਤ ਜੀ ਪਾਈ ਆ ਪ੍ਰੀਤ ਆਪਦੇ ਕੋਠੇ ਤੇ, ਉਹ ਐ ਖਪਰੇ 'ਚ ਖਪਰਾ ਜਿਹਾ ਜੁੜੀ ਜਾਂਦਾ।
ਹਾਂ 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 ਹਾਂ, ਉਹੀ ਚੀਜ਼ ਹੈ। ਹਾਂ, ਇਹਦੇ ਵਿੱਚ ਲੋਕ 'ਚ ਲੋਕ ਪੈ ਜਾਂਦਾ ਇਹ।
ਹੂੰ
ਆਹ ਲੋਕ ਹੈ ਇਹਦਾ, ਇਹ ਲੋਕ ਦੇ ਵਿੱਚ ਦੂਜਾ ਲੋਕ ਫਸ ਜਾਊਗਾ ਤੇ ਸਕਰੂ ਹੋਈ ਜਾਂਦੀ ਰਹਿੰਦੀ ਹੈ।
ਇਹ ਕਿੰਨੇ ਕੁ ਰੰਗਾਂ 'ਚ ਹੁੰਦੇ ਆ?
ਇਹ 7-8 ਰੰਗਾਂ 'ਚ ਹੁੰਦੀ ਹੈ ਤੇ 3-4 ਡਿਜ਼ਾਈਨ ਹੁੰਦੇ ਨੇ, ਜਿਵੇਂ ਆਹ ਅਲੱਗ ਡਿਜ਼ਾਈਨ ਹੈ, ਆਹ ਥੋੜਾ ਆਹ ਡਿਜ਼ਾਈਨ ਅੱਡ ਆ ਗਿਆ।
ਤੇ ਆਹ ਡਿਜ਼ਾਈਨ ਅੱਡ ਹੋ ਗਿਆ, ਆਹ ਡਿਜ਼ਾਈਨ ਅੱਡ ਹੋ ਗਿਆ।
ਹਾਂ, ਠੀਕ ਹੈ।
ਵੀ ਮਤਲਬ ਤੁਸੀਂ ਗਲਾਰਨਾਂ ਦੀ ਪਾ ਕੇ ਝੌਂਪੜੀ ਤੇ ਉੱਤੇ ਆ ਖਪਰੇ ਜੇ ਰੱਖਣੇ ਆ।
ਹਾਂ, ਤੇ ਆਹ ਅੱਡ ਡਿਜ਼ਾਈਨ ਆ ਗਿਆ।
ਹੂੰ
ਸਾਰਿਆਂ 'ਚ ਹੀ 5-5 6-6 ਰੰਗ ਆਪਣੇ ਕੋਲੇ ਹੁੰਦੇ ਨੇ।
ਇਹ ਦੇਖੋ।
ਆਹਾ ਗੱਲਬਾਤ ਪ੍ਰੀਤ, ਝੌਂਪੜੀਆਂ ਜਿਹੜੀਆਂ ਬਾਹਲੀਆਂ ਘੈਂਟ ਪਈਆਂ ਦੇਖਦੇ ਹੁੰਦੇ ਤੁਸੀਂ, ਬਾਹਲੀਆਂ ਹੀ ਘੈਂਟ।
ਹਾਂ, ਉਹ ਝੌਂਪੜੀਆਂ ਦਾ ਸਮਾਨ ਵੀ ਆਪਣੇ ਕੋਲ ਹੈਗਾ।
ਉਹ ਜੁਗਾੜ। ਤੇ ਆਹ ਕੀ ਪਿਆ ਆਹ?
ਇਹ ਜੀ ਹੈਗੀ ਹੈ ਚਗਾਠ।
ਆਹ।
ਹਾਂ, ਇਹ ਚਗਾਠਾਂ ਦੇ ਸੈਂਪਲ ਨੇ ਟੁਕੜੇ।
ਹੂੰ
ਤੇ ਚਗਾਠ ਆਪਣੇ ਕੋਲੇ 2 3, ਠੀਕ ਹੈ ਜੀ, ਉਦੋਂ ਬਾਅਦ 4 2.5, 5 2.5, 6 2.5, ਸਿੰਗਲ ਫਤਾਮ ਵਾਲੀ ਸਾਰੀ ਆਪਣੇ ਕੋਲੇ ਅਵੇਲੇਬਲ ਹੈ।
ਹੂੰ ਹੂੰ
ਆਪਾਂ ਆਪ ਬਣਾਉਣੇ ਆ।
ਅੱਛਾ, ਤੁਸੀਂ ਆਪ ਬਣਾਉਂਦੇ ਆ?
ਹਾਂ, ਆਪਣੀ ਮੈਨੂਫੈਕਚਰਿੰਗ ਹੈ।
ਚਗਾਠਾਂ, ਮਤਲਬ ਕਹਿਣ ਤੋਂ ਇਹ ਚਗਾਠਾਂ ਵੀ ਇਹ ਵੀ ਉਵੇਂ ਹੀ ਆ ਨੌਨ ਫਾਇਰ ਵਾਲੀਆਂ ਹੀ ਆ?
ਹਾਂ ਹਾਂ, ਜਮਾਂ ਹੀ ਵਾਟਰ ਪ੍ਰੂਫ, ਸਿਉਂਖ ਨਹੀਂ ਲੱਗਦੀ, ਫੁੱਲਦੀਆਂ ਨਹੀਂ।
ਆ ਇਹ ਨਾ ਇਹਨੇ ਫੁੱਲਣਾ, ਨਾ ਇਹਨੂੰ ਸਿਉਂਕ ਲੱਗਣੀ, ਨਾ ਇਹਨੇ ਗਲਣਾ, ਨਾ ਇਹ।
ਹਾਂ, ਕੁਛ ਵੀ ਨਹੀਂ, ਸਮੱਸਿਆ ਕੋਈ ਨਹੀਂ, ਬਣੀ ਬਣਾਈ ਬਸ ਕੱਟ ਕੇ, ਸਾਈਜ਼ ਕੱਟ ਕੇ ਪਾਉਣੀ ਹੈ। ਸਾਈਜ਼ ਕੱਟ ਤਾਂ ਪਾਤਾ, ਨਾਲੇ ਰੰਗ ਹੋਣਾ, ਉੱਤੋਂ ਡੈਕੋ ਕਰ ਲਓ, ਕੋਈ ਦਿੱਕਤ ਨਹੀਂ।
ਨਾਲੇ ਰੰਗ ਹੋਣਾ ਇਹਨੂੰ। ਨੈਕਸਟ ਲੈਵਲ, ਨੈਕਸਟ ਲੈਵਲ ਚੀਜ਼, ਨੈਕਸਟ ਲੈਵਲ ਚੀਜ਼, ਨੈਕਸਟ ਲੈਵਲ ਚੀਜ਼।
ਹਾਂ,
ਤੇ ਆ ਕੀ ਪਈ ਸਪਰੇਅ ਜੀ?
ਇਹ ਹੈਗਾ ਜੀ ਬੌਂਡ, ਹਨਾ, ਕੰਸਟਰਕਟਿਵ ਆਲ ਵੈਦਰ ਬੌਂਡ ਹੈ ਇਹ।
ਅੱਛਾ, ਉਹ ਜੇ ਹੂੰ
ਮੰਨ ਕੇ ਚੱਲੋ ਜਿਹੜੀਆਂ ਆਪਾਂ ਸ਼ੀਟਾਂ ਲਾਉਣੇ ਆ ਯੂਵੀ ਵਾਲੀਆਂ, ਉਹ ਲਾ ਲਓ ਇਹਦੇ ਨਾਲ, PVC ਲਾ ਲਓ ਇਹਦੇ ਨਾਲ, ਲੂਅਰ ਲਾ ਲਓ, ਠੀਕ ਹੈ, ਇਹਦੇ ਨਾਲ ਗਲਾਸ ਲਾ ਲਓ, ਜਿਹੜੀ ਮਰਜ਼ੀ ਚੀਜ਼ ਚ ਪੇ ਲਓ ਇਹਦੇ ਨਾਲ।
ਹੂੰ ਹੂੰ ਅੱਛਾ, ਇਹ ਤੁਹਾਡਾ ਹੀ ਆ?
ਹਾਂ, ਇਹ ਸਾਡਾ ਹੀ ਹੈ, ਆਪਣਾ ਹੀ ਹੈ।
ਇਹ ਤੁਹਾਡਾ ਆਪਣਾ ਹੀ ਆ? ਇਹ ਨਾਲ ਹੀ ਮਿਲ ਜੂਗਾ?
ਹਾਂ,
ਤੇ ਆ ਜਿਹੜੀ ਸੀਲਿੰਗ ਹੋਈ ਆ, ਇਹ ਵੀ ਇਸੇ ਲਈ ਹੋਈ ਨਾ?
ਇਹ ਸੀਲਿੰਗ ਵੀ ਆਪਣੇ ਕੋਲ ਹੈਗੀ ਹੈ ਜੀ। ਜਿਵੇਂ ਇਹ PVC panel ਹੈ, ਠੀਕ ਹੈ, ਸੀਲਿੰਗ ਦੇ ਵਿੱਚ PVC panel ਪਾਇਆ ਹੋਇਆ ਇਹ ਆ, ਜਿਹੜੇ ਆਪਾਂ ਡਿਜ਼ਾਈਨ ਦੇਖੇ ਸੀ ਨਾ PVC ਵਾਲੇ।
ਮਤਲਬ ਕਹਿਣ ਤੋਂ ਵੀ ਆਹ ਚੀਜ਼ਾਂ ਨਾਲ ਜੇ ਸੀਲਿੰਗ ਕਰਨੀ ਤਾਂ ਸੀਲਿੰਗ ਵੀ ਹੋ ਜਾਣੀ ਆ।
ਹਾਂ, ਡਾਊਨ ਸੀਲਿੰਗ ਵੀ ਹੋ ਜਾਂਦੀ ਇਸੇ ਚੀਜ਼ ਨਾਲ ਹੀ। ਜੇ ਲੂਅਰ ਪਾਉਣੇ, ਲੂਅਰ ਵੀ ਪੈ ਜਾਂਦੇ ਨੇ, ਜਿਵੇਂ ਪੱਖੇ ਕੋਲੇ ਦੇਖੋਗੇ ਨਾ, ਜਿਹੜੇ ਉਹ ਲੂਅਰ ਸੀਗੇ ਉਹ ਵੀ ਪੈ ਜਾਂਦੇ ਨੇ ਸੀਲਿੰਗ 'ਚ।
ਮੈਂ ਸਮਝ ਗਿਆ। ਹਾਂ, ਉਹ ਲੂਅਰ ਵੀ ਪੈ ਜਾਣੇ ਆ।
ਹਾਂ,
ਆਹ ਦੇਖ ਯਾਰ, ਆਹ ਕਿੰਨੀ ਚਮਕਦੀ ਆ ਯਾਰ ਨਿਰਭੈ, ਆਹ ਦੇਖ ਤਾਂ ਸਹੀ ਕੰਧ।
ਆਹ ਦੇਖੋ, ਇਹਦਾ ਮੰਨ ਕੇ ਚਲੋ ਵੀ 10 ਸਾਲ ਦੀ ਸੀ, 12 ਸਾਲ ਦੀ, ਤਾਂ ਹੀ ਤਾਂ ਗਾਰੰਟੀ ਲਈ ਜਾਂਦੇ ਆ। ਸਾਡੇ ਕੋਲੇ ਆਪਦੇ ਕੋਲ ਲੱਗੀ ਹੋਈ ਹੈ 10-12 ਸਾਲ ਦੀ, ਹਨਾ।
ਯਾਰ ਜਿਹੜੀ ਫਰਸ਼ ਲੱਗਦੇ ਆ, ਹੁਣ ਮੰਨ ਲਾ ਫਰਸ਼ ਲਾਤੀ ਤੇਰੀ, ਆਹ ਫਰਸ਼ ਤੇਰੀ ਮੰਨ ਲਾ ਉਹ ਲਾਤੀ, ਇਹ ਉੱਤੋਂ ਘਸ ਜੂ, ਇਹਦਾ ਤਾਂ ਗਲੋਸ ਘਸ ਜੂ।
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਇਹਦੇ ਉੱਪਰ ਨਾ ਲੇਅਰ ਹੁੰਦੀ ਹੈ, ਹਨਾ।
ਹੂੰ
ਜਿਵੇਂ ਮੰਨ ਕੇ ਚਲੋ ਵੀ ਆਪਾਂ ਇੱਕ ਥੱਲੇ ਦਾ ਮਟੀਰੀਅਲ ਹੋ ਗਿਆ, ਉੱਤੇ ਦਾ ਪੇਪਰ ਹੋ ਗਿਆ, ਪੇਪਰ ਦੇ ਉੱਤੇ ਇਹਦੇ ਇੱਕ ਹੋਰ ਲੇਅਰ ਹੈ।
ਹੂੰ ਹਾਂ,
ਜਿਵੇਂ ਆਪਣਾ ਆਪਾਂ ਮੰਨ ਲਈ ਵੀ
ਉੱਤੇ ਗਲੋਸ ਆ ਮੰਨ ਲਓ।
ਹਾਂ, ਗਲੋਸ ਵਾਲੀ ਜਿਹੜੀ ਲੇਅਰ ਹੈ, ਠੀਕ ਹੈ, ਉਹ ਕੱਸਦੀ ਨਹੀਂ ਹੈਗੀ ਛੇਤੀ। ਛੇਤੀ ਦਾ ਮਤਲਬ ਹੈ ਫਿਰ ਉਹਨੂੰ ਪਾਲਿਸ਼ ਕਰ ਲਓ।
ਮੰਨ ਲਓ ਘਸ ਗਈ। ਅੱਛਾ, ਉਹ ਗਲੋਸ ਫੇਰ ਰਿਪੇਅਰ ਹੋ ਜੂਗੀ।
ਹਾਂ, ਉਹ ਪਾਲਿਸ਼ ਕਰ ਲਓ, ਪਾਲਿਸ਼ ਮਾਰੋਗੇ ਉਹੀ ਤੇ ਉਹੀ ਦੁਬਾਰਾ, ਹਨਾ।
ਓਕੇ,
ਵੈਸੇ ਤਾਂ 8-10 ਸਾਲ ਤਾਂ ਵੈਸੇ ਵੀ ਨਹੀਂ ਜਾਂਦਾ ਇਹ।
ਪਰ ਜੇ ਖੁਦਾ ਨਾ ਖਾਸਤਾ ਖਰਾਬ ਹੋਇਆ ਤਾਂ ਉਹ ਰਿਪੇਅਰ ਹੋ ਜਾਂਦਾ ਹੈ।
ਹਾਂ, ਉਹ ਰਿਪੇਅਰ ਹੋਣ ਵਾਲੀ ਚੀਜ਼ ਹੀ ਹੈ, ਠੀਕ ਹੈ। ਬਾਕੀ ਇਹ 'ਚ ਹੋਰ ਮੌਜ ਹੈ ਵੀ ਇਹ ਨਾ ਪੀਸ ਨੇ 4 ਫੁੱਟ ਬਾਏ 6 8 ਇੰਚ ਦੇ, ਠੀਕ ਹੈ, ਪੀਸ ਚੇਂਜ ਕਰ ਦਿਓ।
ਓਕੇ। ਪੀਸ ਚੇਂਜ ਕਰ ਦਿਓ।
ਜੇ ਕੋਈ ਪੀਸ ਧੱਕੇ ਨਾਲ ਪਰ ਕਦੇ ਕੋਈ ਚੀਜ਼ ਵੱਜੀ ਜ਼ੋਰ ਨਾਲ ਟੁੱਟ ਗਿਆ, ਟੁੱਟ ਹੀ ਗਿਆ।
ਬਾਈ ਚਾਂਸ ਟੁੱਟ ਹੀ ਗਿਆ, ਉਹ ਤਾਂ ਟਾਇਲ ਵੀ ਟੁੱਟ ਜਾਂਦੀ ਆ।
ਹਾਂ, ਟਾਇਲ ਵੀ ਟੁੱਟ ਜਾਂਦੀ ਉਹ ਤਾਂ, ਹਨਾ, ਪਰ ਉਹ ਪੀਸ ਬਦਲ ਜਾਂਦਾ, ਇੱਕ ਪੀਸ ਬਦਲ ਦਿਓ ਤੁਸੀਂ ਵਿੱਚੋਂ, ਹਨਾ।
ਠੀਕ ਹੈ ਜੀ। ਲੈ ਵੀ ਸੱਜਣੋ, ਸੰਪਰਕ ਨੰਬਰ ਦੇ ਰਿਹਾ ਤੁਹਾਨੂੰ, ਤੁਸੀਂ ਫੋਨ ਕਰ ਸਕਦੇ ਆ। ਤਕਰੀਬਨ ਇਹਨਾਂ ਦਾ ਮਾਲ ਆਲ ਇੰਡੀਆ 'ਚ ਹੀ ਉਪਲਬਧ ਹੁੰਦਾ,
ਹਾਂਜੀ, ਪੂਰੇ ਪੂਰੇ ਇੰਡੀਆ 'ਚ।
ਆਲ ਇੰਡੀਆ 'ਚ ਹੀ ਉਪਲਬਧ ਹੁੰਦਾ ਹੈ ਇਹਨਾਂ ਦਾ ਮਾਲ। ਤੁਹਾਨੂੰ ਨੇੜੇ ਦੇ ਡਿਸਟ੍ਰੀਬਿਊਟਰ ਦਾ, ਡੀਲਰ ਦਾ ਨੰਬਰ ਦੇ ਦੇਣਗੇ। ਤੇ ਇੱਕ ਗੱਲ ਹੋਰ, ਜੇ ਕੋਈ ਮੁੰਡਾ ਹੱਥ ਦਾ ਕਾਰੀਗਰ ਆ, ਸੋਚ ਰਿਹਾ ਕਿ ਕੋਈ ਯੂਨੀਕ ਘਰਾਂ ਦੇ ਵਿੱਚ ਕੰਮ ਕਰਨਾ, ਤਾਂ ਉਹ ਵੀ ਸੰਪਰਕ ਕਰੋ, ਉਹ ਡੀਲਰਸ਼ਿਪ ਲੈ ਲਓ।
ਡੀਲਰਸ਼ਿਪ ਲੈ ਲਓ, ਡਿਸਟ੍ਰੀਬਿਊਟਰ ਬਣ ਜਾਓ, ਠੀਕ ਹੈ। ਜੇ ਕਿਸੇ ਨੇ ਵੈਸੇ ਰਿਟੇਲ ਦਾ ਕਰਨਾ ਹੈ ਛੋਟੇ ਲੈਵਲ ਤੇ, ਮੰਨ ਕੇ ਚਲੋ 5-4 ਲੱਖ ਰੁਪਏ ਲਾ ਕੇ ਉਹਨੇ ਕੰਮ ਸ਼ੁਰੂ ਕਰਨਾ ਹੈ, ਠੀਕ ਹੈ, ਉਹ ਆਓ ਸਾਡੇ ਕੋਲ ਸਿੱਧਾ।
ਆਓ, ਘਰਾਂ ਦੇ ਵਿੱਚ ਲੋਕ ਸਜਾਵਟ ਵਾਲੇ ਬੰਦੇ ਭਾਲਦੇ ਫਿਰਦੇ ਆ, ਮਿਲਦੇ ਨਹੀਂ।
ਕੰਮ ਬਹੁਤ ਹੈ ਜੀ, ਬਹੁਤ, ਹਨਾ।
ਆ ਜਾਓ।
ਡੈਕੋਰੇਸ਼ਨ ਦਾ ਕੰਮ ਤਾਂ ਹੁਣ ਅੱਜ ਐ ਮੰਨ ਕੇ ਚਲੋ ਪੀਕ ਤੇ ਹੈ।
ਪੀਕ ਤੇ ਆ।
ਹਨਾ, ਹਰ ਬੰਦਾ ਚਾਹੁੰਦਾ ਵੀ ਘੱਟੋ ਘੱਟ ਮੇਰਾ ਇੱਕ ਕਮਰਾ ਤਾਂ ਤਿਆਰ ਹੋਵੇ।
ਇੱਕ ਕਮਰਾ ਵਧੀਆ ਹੋਵੇ, ਬੈਠਣ ਵਾਲਿਆਂ ਦਾ ਵਧੀਆ ਹੋਵੇ ਹਾਂ।
ਹਨਾ, ਹਾਂ, ਬੈਠਣ ਵਾਲਾ ਦਾ ਇੱਕ ਕਮਰਾ ਵਧੀਆ ਹੋਵੇ, ਹਨਾ।
ਤਾਂ ਇਸ ਕਰਕੇ ਸੱਜਣੋ ਸੰਪਰਕ ਕਰ ਲਓ।
ਠੀਕ ਹੈ।
ਜਿਉਂਦੇ ਰਹੋ।